ਤੇ ਮਿਲੇ ਕਿੱਦਾਂ ਕਿ ਕੋਈ ਪਰਿਵਾਰਕ ਰਿਲੇਸ਼ਨ ਹੈ ਜਾਂ ਦੋਸਤਾਂ ਵਾਂਗੂ ਬਣੇ? ਕਿਉਂਕਿ ਬਹੁਤ ਵਾਰ ਮੈਂ ਪਹਿਲਾਂ ਹੀ ਸਵਾਲ ਇਹ ਕਰਨਾ, ਜਿੱਦਾਂ ਭਗਵੰਤ ਹੀ ਆ, ਉਹਨਾਂ ਨੇ ਬੜਿਆਂ ਨਾਲ ਕੀਤਾ, ਜੱਗੀ ਨਾਲ ਕੀਤਾ, ਰਾਣੇ ਨਾਲ ਕੀਤਾ, ਫਿਰ ਅਲੱਗ-ਅਲੱਗ ਕੀਤਾ। ਸ਼ੁਰੂ ਤੋਂ ਤੁਹਾਨੂੰ ਇਕੱਠਿਆਂ ਵੇਖਦੇ ਹੁੰਦੇ ਆ
ਸਾਡੇ ਪਹਿਲਾਂ ਪਾਕਿਸਤਾਨ ਤੋਂ, ਉਸ ਤੋਂ ਬਾਅਦ ਤਰਨ ਤਾਰਨ, ਸਾਡੇ ਫਾਦਰ ਸੀਗੇ ਤਰਨ ਤਾਰਨ ਤੋਂ ਸਾਰਾ।
ਜੀ। ਅੱਛਾ, ਤਰਨ ਤਾਰਨ ਸੀਗੇ।
ਹਾਂ, ਉੱਥੇ ਸਾਰਾ ਪਰਿਵਾਰ ਉੱਥੇ ਸੀਗਾ ਤੇ ਸਾਡਾ ਜਨਮ ਜਲੰਧਰ ਹੀ ਹੋਇਆ ਜੀ, ਮੇਰਾ ਜਨਮ ਤਾਂ ਜਲੰਧਰ ਹੀ ਹੋਇਆ। ਹਾਂਜੀ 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 ਹਾਂਜੀ।
ਅੱਛਾ ਅੱਛਾ ਅੱਛਾ।
ਤੇ ਪਰਿਵਾਰ ਸਾਡਾ ਜੁਆਇੰਟ ਫੈਮਿਲੀ ਹੈ ਜੀ, ਇੱਕੋ ਛੱਤ ਥੱਲੇ ਰਹਿੰਦੇ ਹਾਂ, ਇੱਕੋ ਰਸੋਈ ਆ, ਇੱਕੋ ਹੀ, ਤੇ ਸਾਰੇ ਇਕੱਠੇ ਆਪਾਂ ਬੱਚੇ ਵੀ, ਪਰਿਵਾਰ ਇੱਦਾਂ ਦਾ ਕਿ ਪਿਆਰ ਇੰਨਾ ਬੱਚਿਆਂ ਦਾ ਕਿ ਸਾਰੇ ਮੈਨੂੰ ਚਾਚਾ ਕਹਿੰਦੇ ਨੇ, ਭਾਜੀ ਦੇ ਵੀ, ਤੇ ਮੇਰੀ ਵਾਈਫ ਨੂੰ ਚਾਚੀ ਕਹਿੰਦੇ ਆ ਤੇ ਇਹਨਾਂ ਨੂੰ ਸਾਰੇ ਪਾਪਾ ਕਹਿੰਦੇ ਨੇ।
ਹੂੰ ਹੂੰ।
ਫਾਦਰ ਹੀ ਫਾਦਰ ਕਰਕੇ ਆਪਾਂ ਫਾਦਰ ਤਰਨਤਾਰਨ ਦਾ ਜੰਮਪਲ, ਫਾਦਰ ਦਾ ਜੰਮਪਲ ਸੀਗਾ ਗੁਜਰਾਂਵਾਲਾ ਪਾਕਿਸਤਾਨ 'ਚ, ਤੇ ਪਾਰਟੀਸ਼ਨ ਤੋਂ ਪਹਿਲਾਂ ਹੀ ਆ ਗਏ ਇੱਥੇ ਤਰਨਤਾਰਨ, ਤੇ ਫਿਰ ਉਹਨਾਂ ਦੀ ਨੌਕਰੀ ਜਲੰਧਰ ਲੱਗ ਗਈ bank, State Bank of India, ਤੇ ਜਿਹਦੇ ਕਰਕੇ ਸਾਡਾ ਜਨਮ ਜਲੰਧਰ 'ਚ ਹੋਇਆ।
ਬੈਂਕ 'ਚ। ਅੱਛਾ ਜੀ। ਹਾਂਜੀ। ਅੱਛਾ ਜੀ।
ਤਜਿੰਦਰ ਉੱਧਰ ਰਹਿ ਗਿਆ,
ਹਾਂਜੀ।
ਉਹ ਉੱਥੇ ਸੀ ਇੰਡੀਆ।
ਇਕੱਠੇ ਜੋੜੀ ਉੱਧਰ ਸੀ, ਤੇ ਫਿਰ ਇੱਧਰ ਆ ਕੇ ਉਹਨੇ ਹੀ ਰਹਿਣਾ ਸ਼ੁਰੂ ਕੀਤਾ।
ਹਾਂਜੀ
ਆ ਇਹ ਭੰਡ ਵਾਲਾ ਜਿਹੜਾ ਉਹ ਕਰਦੇ ਹੁੰਦੇ ਸੀ ਲਗਾਤਾਰ,
ਹਾਂ, ਬਿਲਕੁਲ, ਹਾਂ,
ਹਾਂਜੀ ਹਾਂਜੀ ਹਾਂ,
ਤੇ ਮੇਰੇ ਖਿਆਲ ਲਖਵਿੰਦਰ ਨੂੰ ਭੰਡ ਕਰਕੇ ਵੀ ਜਿੱਦਾਂ ਤੁਸੀਂ ਮੈਨੂੰ ਉਦੋਂ ਦੱਸਿਆ ਸੀ ਕਿ ਜਾਣਿਆ ਜਾਂਦਾ।
ਹਾਂਜੀ ਹਾਂਜੀ।
ਦਾ ਆਈਡੀਆ ਹੁੰਦਾ ਤੇ ਆਪਾਂ ਨੂੰ ਰਲ ਕੇ ਉਹਨੂੰ ਚੇਂਜ ਕਰਕੇ ਥੋੜ੍ਹਾ ਜਿਹਾ ਉਹਨੂੰ ਕਰ ਲਈਦਾ। ਜੇ ਮੇਰਾ ਕੋਈ ਆਈਡੀਆ ਦਿਮਾਗ 'ਚ ਆਉਂਦਾ, ਇਹ ਦੱਸ ਦਿੰਦਾ, ਕਿਉਂਕਿ ਇਕੱਲੇ ਬੰਦੇ ਦੇ, ਜਦੋਂ ਇਕੱਲਾ ਬੰਦਾ ਸੋਚਦਾ ਨਾ, ਤੇ ਵਿੱਚ ਕੋਈ ਨਾ ਕਮੀਆਂ ਰਹਿ ਜਾਂਦੀਆਂ।
ਹੂੰ।
ਚੱਲਣ ਦੇ।
ਅੱਛਾ, ਐਜੂਕੇਸ਼ਨ ਦਾ ਲੈਵਲ ਕਿੱਥੋਂ ਤੱਕ ਲਿਆ ਦੋਨਾਂ ਨੇ? ਵੈਸੇ ਪਰਸਨਲ ਸਵਾਲ ਹੈ, ਕੋਈ ਗੱਲ ਨਹੀਂ, ਐਜੂਕੇਸ਼ਨ ਕਿੰਨੀ ਕਰਨਾ
ਨਹੀਂ ਨਹੀਂ, ਕੋਈ ਚੱਕਰ ਨਹੀਂ ਹੈਗਾ ਕੋਈ, ਆਪਾਂ ਇੰਨੇ ਵੀ ਨਲਾਇਕ ਨਹੀਂ ਹੈਗੇ।
ਕੋਈ ਜਿਹੜੇ ਆ ਉਹ ਇੰਜੀਨੀਅਰਿੰਗ ਕਰਕੇ ਹੀ ਇਹਨਾਂ ਵੱਡੀਆਂ ਮੱਲਾਂ ਉਹਨਾਂ ਮਾਰੀਆਂ ਸੀ।
ਬਿਲਕੁਲ।
ਮੈਨੂੰ ਲੱਗਦਾ ਕਿ ਥੋੜਾ ਜਿਹਾ ਪ੍ਰੈਕਟੀਕਲ ਬੰਦੇ ਨੂੰ ਬਣਾ ਦਿੰਦੀ ਹੈ ਇਹ ਲਾਈਨ, ਜਿਹਨੂੰ ਉਹ ਵੀ ਟਫ ਕੰਮ ਹੁੰਦਾ ਕਾਫੀ।
ਹਾਂ,
ਥੋੜ੍ਹਾ ਜਿਹਾ ਪ੍ਰੋਫੈਸ਼ਨਲ ਕਾਲਜਾਂ ਦੇ ਵਿੱਚ ਨਾ ਥੋੜ੍ਹਾ ਜਿਹਾ ਕਮੇਡੀ ਪੈਦਾ ਹੁੰਦੀ ਹੈ।
ਅੱਛਾ ਜੀ।
ਜਿਹੜੇ ਉਹ ਬੀ ਏ ਗ੍ਰੈਜੂਏਸ਼ਨ ਜਾਂ ਤੁਸੀਂ ਕਹਿ ਲਓ ਕਿ ਆਰਟਸ ਵਾਲੇ ਬੰਦੇ ਹੈਗੇ, ਉਹ ਥੋੜ੍ਹਾ ਜਿਹਾ ਉਹਨਾਂ ਦਾ ਸੁਭਾਅ ਥੋੜ੍ਹਾ ਜਿਹਾ ਖੁੰਦਕੀ ਜਿਹਾ ਹੁੰਦਾ।
ਹਾਂਜੀ,
ਐ ਨਹੀਂ ਕਿ ਅਸੀਂ ਬਹੁਤ ਜ਼ਿਆਦਾ ਕੱਟੜ ਵੀ ਨਹੀਂ ਹੈਗੇ, ਪਰ ਜੋ ਆਪਾਂ ਮਰਿਆਦਾ 'ਚ ਹੈਗੇ।
ਮਤਲਬ ਬਲੀਫ ਜਿੰਨਾ ਸਿੱਖ ਨੂੰ ਹੋਣਾ ਚਾਹੀਦਾ ਉਹ
ਹਾਂ, ਉਹਨਾਂ
ਹਾਂ ਹਾਂ,
ਆਪਣਾ ਬਰਕਰਾਰ ਸੀਗਾ।
ਜਦੋਂ ਆਪਾਂ ਸਨ ਲਾਈਨ 'ਚ ਆਏ, ਸਾਡੇ ਫਾਦਰ ਸਾਹਿਬ ਨੇ ਇੱਕੋ ਹੀ ਗੱਲ ਕਹੀ, ਪਹਿਲਾਂ ਕੋਈ ਲਾਈਨ 'ਚ ਨਾ ਜਾਓ, ਪਸੰਦ ਨਹੀਂ ਹੁੰਦੀ।
ਹੂੰ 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 ਹੂੰ।
ਮਤਲਬ ਆਮ ਚੰਗੇ ਘਰਾਂ ਦੇ ਲੋਕੀ ਉਦੋਂ ਇਹ ਲਾਈਨ ਨੂੰ ਪਸੰਦ ਨਹੀਂ ਕਰਦੇ ਸੀ, ਪਰ ਕਹਿੰਦੇ ਜੇ ਜਾਣਾ ਹੀ ਹੈ ਨਾ, ਵਾਲ ਨਾ ਕਟਾਇਓ।
ਜੀ ਜੀ। ਹੂੰ ਹੂੰ।
ਅੰਦਰ ਐਂਟਰ ਕਰਨ ਦਾ ਇੱਕ ਚਾਂਸ ਦਿੱਤਾ, ਕਿਉਂਕਿ ਉਹ ਆਪ ਦੂਰਦਰਸ਼ਨ 'ਚ ਕੰਮ ਕਰਦੇ ਸੀਗੇ।
ਅੱਛਾ ਜੀ।
ਉੱਥੋਂ ਸ਼ੁਰੂ ਕੀਤਾ, ਉਹਦੇ ਨਾਲ ਪ੍ਰੋਡਕਸ਼ਨ ਹੋ ਸਾਡਾ ਸ਼ੁਰੂ ਹੋ ਗਿਆ, ਫਿਰ ਐਡੀਟਿੰਗ ਦਾ ਕੰਮ ਸ਼ੁਰੂ ਕੀਤਾ, ਫਿਰ ਸਟੂਡੀਓ ਹੈ ਜਿੱਦਾਂ ਸਟੂਡੀਓ ਕਰੋਮਾ ਸਟੂਡੀਓ, ਸਾਡੇ ਕੋਲ ਵੀ ਉੱਥੇ ਕਰੋਮਾ ਸਟੂਡੀਓ।
ਹੂੰ ਹੂੰ।
ਫਿਰ ਅਸੀਂ ਨਾਲ ਕਮਰਸ਼ੀਅਲ ਜਿਹੜੀਆਂ ਐਡਸ ਬਣਾਉਂਦੇ ਹਾਂ ਅਲੱਗ ਅਲੱਗ, ਉਹ ਸਾਰਾ ਰੋਜ਼ੀ ਰੋਟੀ ਦੇ ਨਾਲ ਲਿੰਕ ਹੋ ਗਿਆ, ਸਾਡੀ ਲਾਈਨ ਦੇ ਨਾਲ ਲਿੰਕ।
ਠੀਕ ਹੈ ਜੀ।
ਆਪਣੇ ਆਪ ਹੀ ਹੁੰਦਾ ਗਿਆ ਨਾ। ਹੋਏ ਕਰੋਨੇ ਦੇ ਵਿੱਚ ਬਾਰਾਂ ਸਟੂਡੀਓ ਸਾਡੇ ਜਲੰਧਰ ਦੇ ਵਿੱਚ ਬੰਦ ਹੋਏ, ਤੇ ਇੱਕ ਇਕਲੌਤਾ ਸਟੂਡੀਓ ਸਾਡਾ ਅੱਜ ਵੀ ਪੂਰੇ ਝੰਡੇ ਗੱਡੇ,
ਹੂੰ ਹੂੰ। ਸਟੂਡੀਓ ਦਾ ਕੀ ਨਾਂ ਤੁਹਾਡੇ ਦਾ?
ਫਨ ਜਾਬੀ।
ਆਪਾਂ ਇਹ ਨਹੀਂ ਕਦੀ ਕਿਹਾ ਕੱਲ੍ਹ ਆਈ, ਪਰਸੋਂ ਆਈ, ਚੌਥ ਆਈ, ਚੱਲ ਆ ਬੈਠ ਫਿਰ।
ਹੂੰ ਹੂੰ
ਉਸੇ ਦਿਨ ਹੀ ਉਹਨੂੰ ਸਟੂਡੀਓ 'ਚ ਲੈ ਜਾਈਦਾ, ਉਸੇ ਦਿਨ ਹੀ ਕੰਮ ਕਰਾ ਲਈਦਾ। ਕਹਿੰਦਾ ਮੈਂ ਤਾਂ ਟ੍ਰੇਨਿੰਗ ਲੈਣ ਆਇਆ ਸੀ। ਕਹਿੰਦੇ ਆਪਾਂ ਕਹਿੰਦੇ ਇਸ ਲਾਈਨ 'ਚ ਟ੍ਰੇਨਿੰਗ ਨਾ ਆਪਾਂ ਕਦੀ ਲਈ ਹੈ, ਨਾ ਟ੍ਰੇਨਿੰਗ ਦੀ ਜ਼ਰੂਰਤ ਹੋਈ। ਤੁਹਾਡੇ ਅੰਦਰ ਕਲਾਕਾਰ ਛੁਪਿਆ ਹੁੰਦਾ, ਉਹਨੂੰ ਕੱਢਣਾ।
ਅੱਛਾ, ਵੱਡੇ ਵੱਡੇ ਆਰਟਿਸਟਾਂ ਤੇ ਇਲਜ਼ਾਮ ਲੱਗਦਾ ਹੈ, ਬਹੁਤ ਸਾਰੇ ਲੋਕ ਜਿੱਦਾਂ ਤੁਸੀਂ ਕਹਿੰਦੇ ਸਕ੍ਰਿਪਟ ਲਿਖਦੇ ਆ ਤੇ ਗਾਇਬ ਹੋ ਗਈ ਸ਼ੁਰੂਆਤੀ ਦੌਰ 'ਚ, ਜਿਹੜੇ ਨਵੇਂ ਬੰਦੇ ਆਉਂਦੇ ਉਹਨਾਂ ਦੀ ਐਕਸਪਲੋਇਟੇਸ਼ਨ ਬੜੀ ਹੁੰਦੀ ਆ, ਖਾਸ ਕਰਕੇ ਗਾਇਕੀ ਦੇ ਖੇਤਰ 'ਚ ਵੀ, ਔਰ ਜਿਹੜੇ ਗਾਣੇ ਲਿਖਣ ਵਾਲੇ ਉਹ ਵੀ, ਉਹ ਕਹਿੰਦੇ ਗਾਣਾ ਲਿਖਿਆ ਕਿਸੇ ਨੇ, ਰਿਕਾਰਡ ਕਿਸੇ ਦਾ ਹੋ ਜਾਂਦਾ, ਵੱਡੇ ਵੱਡਿਆਂ ਦੇ ਵੀ ਇਲਜ਼ਾਮ ਲੱਗਦੇ ਆ।
ਹਾਂ, ਹੁੰਦਾ ਹੁੰਦਾ
ਹਾਂ ਹਾਂ,
ਤੇ ਤੁਹਾਨੂੰ ਵੀ ਕਦੀ ਇਦਾਂ ਲੱਗਿਆ ਕਿ ਕਿਸੇ ਨਾਲ ਬੈਠਿਆਂ ਸਰਸਰੀ ਮੇਰੇ ਨਾਲ ਗੱਲਾਂ ਕੀਤੀਆਂ ਤੇ ਜਾ ਕੇ ਮੈਂ ਆਪਣਾ ਪ੍ਰੋਗਰਾਮ ਬਣਾ ਕੇ ਬਹਿ ਗਿਆ ਵਾਂ? ਹੂੰ
ਸਾਡੇ ਕੋਲ ਕੋਈ ਪੁੱਛਦਾ ਆ ਕੇ ਯਾਰ ਸਕ੍ਰਿਪਟ ਦਿਓ ਕੋਈ, ਆਪਾਂ ਫੋਨ ਤੇ ਕਈ ਵਾਰੀ ਫੋਨ ਆਉਂਦਾ ਹੁੰਦਾ, ਸ਼ੂਟਿੰਗ ਚੱਲਦੀ ਪਈ ਹੈ, ਕੋਈ ਕਮੇਡੀਅਨ ਨਾਲ ਨਹੀਂ ਨਾ, ਵੱਡੇ ਵੱਡੇ ਕਮੇਡੀਅਨ,
ਵੱਡੇ ਵੱਡੇ ਕਮੇਡੀ।
ਹੂੰ ਹੂੰ
ਉਹਨਾਂ ਦਾ ਫੋਨ ਆਉਂਦਾ ਜੀ ਯਾਰ ਕੋਈ ਆਈਡੀਆ ਦੱਸੋ, ਮੈਂ ਸ਼ੂਟ ਕਰਦਾ ਪਿਆ ਕੋਈ ਐਸਾ।
ਅੱਛਾ।
ਅਸੀਂ ਦੱਸ ਦਈਦਾ, ਫਿਰ ਕੀ ਹੋ ਗਿਆ, ਇੱਥੇ ਕੋਈ ਫੈਕਟਰੀ ਹੈ।
ਹੂੰ ਨਹੀਂ, ਫਿਰ ਇਹ ਆਉਂਦਾ ਕਿੱਦਾਂ ਦਿਮਾਗ 'ਚ ਆਈਡੀਆ? Punjab twenty four seven T V ਤੇ ਤੁਹਾਡਾ ਕਰਦੇ ਹਾਂ ਜੀ ਸਵਾਗਤ। ਮੇਰੀ ਧਰਤੀ ਮੇਰੇ ਲੋਕ ਪ੍ਰੋਗਰਾਮ ਲੈ ਕੇ ਅਸੀਂ ਹਾਜ਼ਰ ਹਾਂ ਤੇ ਇਸ ਪ੍ਰੋਗਰਾਮ 'ਚ ਤੁਸੀਂ ਸਕਰੀਨ ਤੇ ਦੇਖ ਲਿਆ ਸਾਡੇ Punjab ਦੇ ਬਹੁਤ ਨਾਮਵਰ ਸ਼ਖਸੀਅਤਾਂ ਨੇ, ਆਪਾਂ ਸਾਰੇ ਉਹਨਾਂ ਨੂੰ ਜਾਣਦੇ ਹਾਂ, ਜਿਨ੍ਹਾਂ ਦਾ ਕਮੇਡੀ ਦੇ ਵਿੱਚ ਕਿੰਨਾਂ ਨੂੰ ਕਮੇਡੀ ਕਿੰਗ, ਵੈਸੇ ਸ਼ਬਦ ਕਈ ਵਾਰ ਛੋਟਾ ਪੈ ਜਾਂਦਾ, ਅੱਜ ਕੱਲ੍ਹ ਸਾਰਿਆਂ ਨੂੰ ਕਮੇਡੀ ਕਿੰਗ ਕਹਿ ਦਿੰਦੇ ਆ, ਤੇ ਸੰਤਾ ਬੰਤਾ ਦੇ ਨਾਂ ਨਾਲ ਮਸ਼ਹੂਰ ਜਾਂ ਸ਼ੁਗਲੀ ਜੁਗਲੀ ਦੇ ਨਾਂ ਨਾਲ ਮਸ਼ਹੂਰ। ਇਹਨਾਂ ਨਾਲ ਇਹਨਾਂ ਦੇ ਜੀਵਨ ਬਾਰੇ, ਇਹਨਾਂ ਦੀ ਕਲਾ ਬਾਰੇ ਕੁਝ ਗੱਲਾਂ ਬਾਤਾਂ ਕਰਾਂਗੇ। ਤੁਹਾਡਾ ਸਭ ਦਾ ਸਵਾਗਤ। ਪਹਿਲਾਂ ਤੁਹਾਡਾ ਵੀ ਸਵਾਗਤ, ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਸਵਾਲ ਤਾਂ ਮੇਰਾ ਜਿਹੜਾ, ਜਦੋਂ ਮਿਲਦੇ ਆ ਸੰਤਾ ਬੰਤਾ ਕਹਿ ਕੇ ਸਾਰੇ ਲੋਕ ਜਾਣਦੇ ਪਛਾਣਦੇ ਆ, ਤੁਹਾਡੇ ਅਸਲੀ ਨਾਂ ਕੀ ਆ ਭਾਜੀ? ਪਹਿਲਾਂ ਤੁਹਾਡਾ ਤੇ ਫਿਰ ਉਹਨਾਂ ਦਾ।
ਮੇਰਾ ਨਾਮ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ।
ਮੇਰਾ ਪ੍ਰਭਪ੍ਰੀਤ ਸਿੰਘ।
ਪਰਮਪ੍ਰੀਤ,
ਪਰ
ਪ੍ਰਭਪ੍ਰੀਤ ਸਿੰਘ।
ਪ੍ਰਭਪ੍ਰੀਤ, ਅੱਛਾ ਜੀ, ਠੀਕ।
ਹਾਂਜੀ ਹਾਂਜੀ।
ਤੇ ਆਪਣੇ ਬਾਰੇ ਮੈਂ ਪਹਿਲਾਂ ਤੁਹਾਡੇ ਜੀਵਨ ਬਾਰੇ ਕੋਈ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਕਿੱਦਾਂ ਪਹਿਲਾਂ ਤੁਸੀਂ ਦੱਸੋ ਵੀ ਕਿੱਥੇ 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 ਆਪਣਾ ਸ਼ੁਰੂ ਕੀਤਾ ਜ਼ਿੰਦਗੀ ਦਾ ਸਫ਼ਰ ਤੇ ਮਿਲੇ ਕਿੱਦਾਂ, ਕਿ ਕੋਈ ਪਰਿਵਾਰਕ ਰਿਲੇਸ਼ਨ ਹੈ ਜਾਂ ਦੋਸਤਾਂ ਵਾਂਗੂ ਬਣੇ? ਕਿਉਂਕਿ ਬਹੁਤ ਵਾਰ ਮੈਂ ਪਹਿਲਾਂ ਹੀ ਸਵਾਲ ਇਹ ਕਰਨਾ, ਜਿੱਦਾਂ ਭਗਵੰਤ ਹੀ ਆ, ਉਹਨਾਂ ਨੇ ਬੜਿਆਂ ਨਾਲ ਕੀਤਾ, ਜੱਗੀ ਨਾਲ ਕੀਤਾ, ਰਾਣੇ ਨਾਲ ਕੀਤਾ, ਫਿਰ ਅਲੱਗ-ਅਲੱਗ ਕੀਤਾ, ਸ਼ੁਰੂ ਤੋਂ ਤੁਹਾਨੂੰ ਇਕੱਠਿਆਂ ਵੇਖਦੇ ਹੁੰਦੇ ਆ।
ਆਪਾਂ ਸਕ
ਤੇ ਸਿੰਗਰਾਂ 'ਚ ਵੀ ਇਹੀ ਹਾਲ ਹੁੰਦਾ, ਸਿੰਗਰ ਜਾਂ ਤੇ ਆਪੋ 'ਚ ਵਿਆਹ ਕਰਾ ਲੈਣ ਤਾਂ ਜੋੜੀ ਨਿਭਦੀ ਆ, ਤੇ ਜੇ ਵਿਆਹ ਨਾ ਕੀਤਾ ਹੋਵੇ ਤਾਂ ਜੋੜੀ ਨਿਭਦੀ ਨਹੀਂ ਉਹਨਾਂ ਚਿਰ, ਹੈਨਾ?
ਹਾਂ ਹਾਂ, ਨਿਭਦੀ ਨਹੀਂ।
ਆਮ ਤੌਰ ਤੇ ਕੋਈ ਨਾ ਕੋਈ ਬਿਜ਼ਨਸ ਬਿਜ਼ਨਸ ਹੁੰਦਾ ਜੀ।
ਹਾਂ, ਸਾਡੇ ਬਲੱਡ ਰਿਲੇਸ਼ਨ ਹੈ ਜੀ, ਸਕੇ ਭਰਾ ਆਪਾਂ,
ਹੂੰ ਹੂੰ
ਤੁਸੀਂ ਦੋਨੋਂ ਸਕੇ ਭਰਾ ਜੀ,
ਸਕੇ ਭਰਾ ਦੋਨੋਂ ਇੱਕੋ
ਹਾਂਜੀ।
ਵੈਰੀ ਗੁੱਡ। ਆਇਆ ਤੇ ਫਿਰ ਬੜੀ ਖੁਸ਼ੀ ਵਾਲੀ ਗੱਲ ਹੈ।
ਇੱਕੋ।
ਪਹਿਲਾਂ ਮੈਨੂੰ ਸੱਚੀ ਨਹੀਂ ਸੀ ਪਤਾ ਇਸ ਗੱਲ ਦਾ। ਅੱਛਾ, ਦੋਨੇ ਸਕੇ ਭਰਾ। ਔਰ ਆਪਣੇ ਪਿਛੋਕੜ ਬਾਰੇ ਥੋੜ੍ਹਾ ਜਿਹਾ ਜਾਣਕਾਰੀ, ਕਿੱਥੇ ਪੈਦਾ ਹੋਏ?
ਤੁਹਾਡਾ ਪਿੰਡ ਕਿਹੜਾ ਸੀ ਜਾਂ ਸ਼ਹਿਰ ਕਿਹੜਾ ਜਿੱਥੇ?
ਪਿੱਛੋਂ ਪਿੱਛੋਂ ਜਿਹੜੇ ਪੇਰੈਂਟਸ ਦੇ ਸਾਡੇ ਪਹਿਲਾਂ ਪਾਕਿਸਤਾਨ ਤੋਂ, ਉਸ ਤੋਂ ਬਾਅਦ ਤਰਨ ਤਾਰਨ, ਸਾਡੇ ਫਾਦਰ ਸੀਗੇ ਤਰਨ ਤਾਰਨ ਤੋਂ ਸਾਰਾ, ਹਾਂ, ਉੱਥੇ ਸਾਰਾ ਪਰਿਵਾਰ ਉੱਥੇ ਸੀਗਾ।
ਜੀ। ਅੱਛਾ, ਤਰਨਤਾਰਨ ਸੀਗੇ।
ਤੇ ਸਾਡਾ ਜਨਮ ਜਲੰਧਰ ਹੀ ਹੋਇਆ ਜੀ, ਮੇਰਾ ਜਨਮ ਤਾਂ ਜਲੰਧਰ ਹੀ ਹੋਇਆ। ਹਾਂਜੀ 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 ਹਾਂਜੀ।
ਅੱਛਾ ਅੱਛਾ ਅੱਛਾ।
ਤੇ ਪਰਿਵਾਰ ਸਾਡਾ ਜੁਆਇੰਟ ਫੈਮਿਲੀ ਹੈ ਜੀ, ਇੱਕੋ ਛੱਤ ਥੱਲੇ ਰਹਿੰਦੇ ਹਾਂ, ਇੱਕੋ ਰਸੋਈ ਆ, ਇੱਕੋ ਹੀ, ਤੇ ਸਾਰੇ ਇਕੱਠੇ ਆਪਾਂ ਬੱਚੇ ਵੀ, ਪਰਿਵਾਰ ਇੱਦਾਂ ਦਾ ਕਿ ਪਿਆਰ ਇੰਨਾ ਬੱਚਿਆਂ ਦਾ ਕਿ ਸਾਰੇ ਮੈਨੂੰ ਚਾਚਾ ਕਹਿੰਦੇ ਨੇ, ਭਾਜੀ ਦੇ ਵੀ, ਤੇ ਮੇਰੀ ਵਾਈਫ ਨੂੰ ਚਾਚੀ ਕਹਿੰਦੇ ਆ, ਤੇ ਇਹਨਾਂ ਨੂੰ ਸਾਰੇ ਪਾਪਾ ਕਹਿੰਦੇ ਨੇ।
ਹੂੰ ਹੂੰ। ਅੱਛਾ ਜੀ।
ਇੱਦਾਂ ਦੀ ਜੁਆਇੰਟ ਫੈਮਿਲੀ ਸਾਡੀ।
ਨਹੀਂ, ਬੜੀ ਪਹਿਲੀ ਗੱਲ ਤੇ ਬਹੁਤ ਖੁਸ਼ੀ ਹੈ ਕਿ ਦੋ ਭਰਾ ਇੱਕੋ ਬਿਜ਼ਨਸ 'ਚ ਤੇ ਇੱਕੋ ਜਿਹਾ ਸੁਭਾਅ ਤੇ ਇੱਕੋ ਜਿਹਾ ਟੈਲੈਂਟ ਵੀ ਆ। ਇਹ ਕੁਦਰਤੀ ਕਿਤੇ ਹੁੰਦਾ ਤੇ ਆਪਾਂ ਅੱਧੇ ਕੁ ਮਝੈਲ ਅੱਧੇ ਕੁ ਦੁਆਬੀਏ ਬਣ ਗਏ ਹੈ।
ਹਾਂ,
ਪਹਿਲਾਂ ਮੈਂ ਤਰਨਤਾਰਨ
ਤਰਨ ਤਾਰਨ, ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਜੀ, ਬਿਲਕੁਲ। ਅੱਛਾ, ਤੇ ਫਾਦਰ ਕੀ ਕੰਮ ਕਰਦੇ ਸੀਗੇ?
ਫਾਦਰ ਸਾਡੇ ਬੈਂਕ 'ਚ ਸੀ।
ਫਾਦਰ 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 ਕਰਕੇ ਆਪਾਂ ਫਾਦਰ ਤਰਨਤਾਰਨ ਦਾ ਜੰਪਲ, ਫਾਦਰ ਦਾ ਜੰਪਲ ਸੀਗਾ ਗੁਜਰਾਂਵਾਲਾ ਪਾਕਿਸਤਾਨ 'ਚ, ਤੇ ਪਾਰਟੀਸ਼ਨ ਤੋਂ ਪਹਿਲਾਂ ਹੀ ਆ ਗਏ ਇੱਥੇ ਤਰਨਤਾਰਨ, ਤੇ ਫਿਰ ਉਹਨਾਂ ਦੀ ਨੌਕਰੀ ਜਲੰਧਰ ਲੱਗ ਗਈ, bank, State Bank of India, ਤੇ ਜਿਹਦੇ ਕਰਕੇ ਸਾਡਾ ਜਨਮ ਜਲੰਧਰ 'ਚ ਹੋਇਆ।
ਬੈਂਕ 'ਚ। ਅੱਛਾ ਜੀ। ਹਾਂਜੀ। ਅੱਛਾ ਜੀ, ਠੀਕ ਹੈ ਜੀ। ਅੱਛਾ, ਤੇ ਮਤਲਬ ਇਹ ਲਾਈਨ ਜਿਹੜੀ ਆ ਕਾਫੀ ਅਲੱਗ ਤਰ੍ਹਾਂ ਦੀ ਲਾਈਨ ਹੈ ਔਰ ਡਿਫੀਕਲਟ ਵੀ ਕਹਿ ਸਕਦਾ ਮੈਨੂੰ ਹੈਗੀ ਹੈ ਥੋੜੀ ਜੀ। ਤੇ ਤੁਹਾਡਾ ਇਹ ਰੁਝਾਨ ਕਿੱਦਾਂ ਕਿ ਸਕੂਲ ਲੈਵਲ ਤੇ ਆਪਾਂ ਜਦੋਂ ਪੜ੍ਹਦੇ ਹੁੰਦੇ ਸੀ, ਮੈਨੂੰ ਪਤਾ ਸਰਕਾਰੀ ਸਕੂਲਾਂ 'ਚ ਹੀ ਜ਼ਰੂਰੀ ਹੈ ਐਜੂਕੇਸ਼ਨ ਆਪਾਂ ਲਈ ਹੋਊਗੀ, ਅੱਜ ਵਰਗਾ ਮਾਹੌਲ ਉਦੋਂ ਨਹੀਂ ਸੀ ਹੁੰਦਾ, ਡੀਏਵੀ ਤੇ ਫਲਾਣਾ
ਬਿਲਕੁਲ ਬਿਲਕੁਲ।
ਹਾਂ, ਨਾ ਨਾ ਨਾ।
ਫਲਾਣਾ ਹੈ ਕਨਵੈਂਟ ਵਾਲਾ, ਤੇ ਉੱਥੇ ਬਾਲ ਸਭਾਵਾਂ ਲੱਗਦੀਆਂ ਹੁੰਦੀਆਂ ਸੀ ਤੇ ਬਹੁਤੇ ਘਰ ਕਲਾਕਾਰ ਉਦੋਂ ਦਿਨਾਂ 'ਚ ਉੱਥੋਂ ਉੱਠ ਕੇ ਪੈਦਾ ਹੁੰਦੇ ਸੀਗੇ।
ਹਾਂ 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 ਹਾਂ, ਬਿਲਕੁਲ ਬਿਲਕੁਲ
ਤੁਹਾਡਾ ਕਿਸ ਤਰ੍ਹਾਂ ਦਾ ਰਿਹਾ ਪਿਛੋਕੜ ਔਰ ਕਿਸ ਤਰ੍ਹਾਂ ਇਸ ਲਾਈਨ 'ਚ ਤੁਸੀਂ ਐਂਟਰੀ ਮਾਰੀ?
ਹਾਂ। ਬਾਕੀ ਗੱਲ ਸ਼ਨੀਵਾਰ ਬਾਲ ਸਭਾ ਹੁੰਦੀ ਜਿਹੜੀ ਨਾ, ਉਹ ਬਸ ਉੱਥੋਂ ਹੀ ਸ਼ੁਰੂ ਹੋਏ।
ਹੂੰ। ਅੱਛਾ ਜੀ।
ਚੌਥੀ ਪੰਜਵੀਂ ਤੋਂ ਹੀ ਸ਼ੌਂਕ ਬੜਾ ਸੀਗਾ।
ਅੱਛਾ ਜੀ।
ਬਹੁਤ ਪਹਿਲਾਂ ਮਤਲਬ ਕਹਿ ਲਓ ਕਿ ਰੇਡੀਓ ਦੇ ਵਿੱਚ ਨਾ ਇੱਕ ਪ੍ਰੋਗਰਾਮ ਆਉਂਦਾ ਸੀਗਾ, ਨੰਨੇ ਮੁੰਨੇ ਬੱਚੇ, ਹਾਂ ਬੱਚਿਆਂ ਦਾ ਪ੍ਰੋਗਰਾਮ, ਉਹਨਾਂ ਦੇ ਵਿੱਚ ਜਾਣਾ ਸ਼ੁਰੂ ਹੋਏ, ਦੇਖ ਕੇ ਨਾ ਇੱਕ ਬੜੀ ਮਤਲਬ ਉਤਸ਼ਾਹ ਜਿਹਾ ਪੈਦਾ ਹੋਇਆ, ਪਬਲਿਕ 'ਚ ਬੈਠ ਕੇ ਦੇਖਣਾ ਜਦੋਂ ਉਤਸ਼ਾਹ ਜਿਹਾ ਪੈਦਾ ਹੋਇਆ ਕਿ ਯਾਰ ਮਜ਼ਾ ਹੀ ਬੜਾ, ਲੋਕੀ ਦੁਨੀਆ ਤੇ ਸਾਰੀ ਸੁਣਦੀ ਪਈ ਹੈ।
ਹਾਂਜੀ, ਬੱਚਿਆਂ ਦਾ ਪ੍ਰੋਗਰਾਮ। ਹੂੰ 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 ਹੂੰ।
ਤੇ ਫਿਰ ਜਦੋਂ ਟੀਵੀ ਆਇਆ, ਫਿਰ ਆਪਾਂ ਸਟਰਗਲ ਕਰਨੀ ਸ਼ੁਰੂ ਕਰਤੀ। ਕਾਫੀ ਸਾਲ ਸਟਰਗਲ ਕਰਨ ਤੋਂ ਬਾਅਦ ਜਾ ਕੇ ਸਕਰੀਨ ਤੇ ਆਉਣ ਦਾ ਮੌਕਾ ਮਿਲਿਆ
ਦੂਰਦਰਸ਼ਨ ਨੇ ਪਹਿਲਾਂ ਮੌਕਾ ਦਿੱਤਾ ਜਾਂ ਕਿਸ ਤਰੀਕੇ ਨਾਲ?
ਦੂਰਦਰਸ਼ਨ ਤੇ ਤੱਕ।
ਉੱਥੇ ਚਾਚਾ ਰੌਣਕੀ ਰਾਮ ਵਗੈਰਾ ਪਹਿਲਾਂ ਮੇਰੇ ਖਿਆਲ ਤੁਹਾਡੇ ਤੋਂ ਪਹੁੰਚ ਗਏ ਹੋਣੇ ਆ ਉਹ।
ਬਿਲਕੁਲ ਬਿਲਕੁਲ, ਉਹੀ ਸਾਡੇ ਉਸਤਾਦ ਜੀ ਨੇ।
ਹਾਂਜੀ ਬਿਲਕੁਲ।
ਤੁਹਾਡੇ ਸਾਥ ਵੀ ਉਹੀ ਨੇ ਜੀ?
ਹਾਂ ਹਾਂ
ਹਾਂਜੀ ਹਾਂਜੀ, ਬਿਲਕੁਲ ਇਕੱਠੇ ਹੀ ਹੈ।
ਅੱਛਾ
ਉਹਨਾਂ ਉਹਨਾਂ ਤੋਂ ਸ਼ੁਰੂ ਕੀਤਾ ਜੀ ਆਪਾਂ ਚਾਚਾ ਰੌਣਕੀ ਰਾਮ ਤੋਂ।
ਅੱਛਾ ਜੀ।
ਮਤਲਬ ਕਿ ਪਹਿਲਾਂ ਥੋੜ੍ਹਾ ਬਹੁਤਾ ਆਪਾਂ ਕੀਤਾ ਕੰਮ, ਤੇ ਰੌਣਕੀ ਰਾਮ ਜੀ ਨਾਲ ਸਟੇਜ ਸ਼ੋਜ਼ ਬਹੁਤ ਕੀਤੇ ਆਪਾਂ ਉਹਨਾਂ ਦੇ। ਸਾਡਾ ਗਰੁੱਪ ਹੁੰਦਾ ਸੀ ਕਾਮੇਡੀ, ਸਾਰੇ ਕਾਮੇਡੀਅਨ ਸੀ ਇਹ 'ਚ, ਤੇ ਅਸੀਂ ਸਾਰੇ ਇਕੱਠੇ ਸ਼ੁਰੂ ਹੋਏ।
ਅੱਛਾ ਜੀ।
ਗੁਰਪ੍ਰੀਤ ਘੁੱਗੀ ਵੀ ਉਦੋਂ ਸਾਡੇ ਨਾਲ ਹੀ ਸੀ ਜੀ, ਤੇ ਇੱਧਰੋਂ ਇੱਥੇ ਕੈਨੇਡਾ 'ਚ ਲਖਵਿੰਦਰ ਭਾਂਡਾ, ਜਿਹਦੇ ਕਰਕੇ ਆਪਾਂ ਇੱਥੇ ਆਏ ਜੀ, ਤੇ ਉਹ ਵੀ ਉੱਥੇ
ਹਾਂਜੀ। ਅੱਛਾ, ਲਖਵਿੰਦਰ ਜੀ ਉਹ ਸ਼ੁਰੂਆਤੀ ਦੌਰ ਚੋਂ ਤੁਹਾਡੇ ਨਾਲ ਨੇ?
ਚਲੋ ਹਾਂਜੀ।
ਬਿਲਕੁਲ ਉੱਥੋਂ ਇਕੱਠੇ ਸਟਾਰਟ ਕੀਤਾ ਸੀ ਉੱਥੇ।
ਅੱਛਾ ਜੀ।
ਹਾਂ, ਤਾਂ ਉਦੋਂ ਦੇ ਸਾਡੇ ਰਿਲੇਸ਼ਨ ਨੇ। ਤੇ ਇਹਦੇ ਨਾਲ ਇੱਕ ਹੋਰ ਹੁੰਦਾ ਸੀ ਤਜਿੰਦਰ, ਉਹਦੀ ਡੈਥ ਹੋ ਗਈ ਹੈ ਤੇਜਿੰਦਰ ਦੀ। ਉਹ ਵੀ ਭੰਡਾਂ ਦੀ ਜੋੜੀ ਹੁੰਦੀ ਸੀ ਇਹਨਾਂ ਦੀ।
ਵੈਸੇ ਮੈਂ ਰਖਵਿੰਦਰ ਨੂੰ ਜਦੋਂ ਇੱਥੇ ਦੇਖਿਆ ਨਾ, ਉਦੋਂ ਹੀਰਾ ਇਹਨਾਂ ਦੇ ਨਾਲ ਕਰਦਾ ਰਿਹਾ।
ਹਾਂਜੀ,
ਹਾਂ ਹਾਂ, ਠੀਕ
ਹੀਰਾ।
ਹੀਰਾ
ਹੈ, ਹਾਂ ਹਾਂ।
ਹਾਂਜੀ
ਕਰਦਾ ਰਿਹਾ ਕਿਉਂਕਿ ਉਹ ਤੇਜਿੰਦਰ ਉੱਧਰ ਰਹਿ ਗਿਆ,
ਉਹ ਉੱਥੇ ਸੀ ਇੰਡੀਆ।
ਹਾਂਜੀ।
ਇਕੱਠੇ ਜੋੜੀ ਉੱਧਰ ਸੀ ਤੇ ਫਿਰ ਇੱਧਰ ਆ ਕੇ ਉਹਨੇ ਹੀਰੇ ਨਾਲ ਸ਼ੁਰੂ ਕੀਤੀ।
ਇੰਡੀਆ
ਆ ਇਹ ਭੰਡ ਵਾਲਾ ਜਿਹੜਾ ਉਹ ਕਰਦੇ ਹੁੰਦੇ ਸੀ ਲਗਾਤਾਰ,
ਹਾਂ, ਹਾਂਜੀ ਹਾਂਜੀ
ਹਾਂ, ਬਿਲਕੁਲ, ਹਾਂ।
ਤੇ ਮੇਰੇ ਖਿਆਲ ਲਖਵਿੰਦਰ ਨੂੰ ਭੰਡ ਕਰਕੇ ਵੀ ਜਿੱਦਾਂ ਤੁਸੀਂ ਮੈਨੂੰ ਉਦੋਂ ਦੱਸਿਆ ਸੀ ਕਿ ਜਾਣਿਆ ਜਾਂਦਾ।
ਹਾਂ
ਹਾਂਜੀ ਹਾਂਜੀ।
ਅੱਛਾ, ਇਹ ਇਹ ਜਿਹੜਾ ਹੁੰਦਾ ਆਰਟ ਹੈ, ਜਿਹੜਾ ਮਤਲਬ ਵਿੱਟੀ ਜੀ ਗੱਲ ਬਣਾਉਣਾ, ਗੱਲ ਨੂੰ ਮਤਲਬ ਇਸ ਤਰੀਕੇ ਨਾਲ ਬਣਾਉਣਾ ਤੇ ਫਿਰ ਪੇਸ਼ ਕਰਨਾ, ਕੀ ਇਹ ਸਕ੍ਰਿਪਟ ਦਾ ਕਮਾਲ ਹੁੰਦਾ ਜਾਂ ਤੁਹਾਡੇ ਜਿਹੜੀ ਅਦਾਇਗੀ ਹੈ ਉਹਦਾ ਕਮਾਲ ਹੁੰਦਾ?
ਹੂੰ
ਇਹਦੇ ਵਿੱਚ ਮੈਂ ਸਮਝਦਾ ਕਿ ਸਿੰਗਰ ਆਉਂਦਾ, ਉਹ ਗਾਣਾ ਗਾ ਕੇ ਚੱਲ ਜਾਂਦਾ, ਜਾਂ ਕਹਿੰਦੇ ਪਰਫਾਰਮ ਹੈ ਵੀ ਹੱਥ ਬਾਂਹ ਮਾਰ ਲਏ, ਡਾਂਸ ਕਰ ਲਏ।
ਹਾਂਜੀ ਹਾਂਜੀ
ਤੁਹਾਡੇ ਤੇ ਮਤਲਬ ਜਿੱਦਾਂ ਇੱਕ ਐਕਟਰ ਨੂੰ ਕਰਨਾ ਪੈਂਦਾ, ਚਿਹਰੇ ਦੇ ਭਾਵ ਵੀ ਬਦਲਣੇ ਪੈਂਦੇ ਆ ਸਟੇਜ ਦੇ ਉੱਤੇ ਕਰਦੇ ਆ ਨਾ, ਕੋਈ ਨਾਟਕਾਂ ਦਾ ਤਜਰਬਾ, ਥੀਏਟਰ ਦਾ ਤਜਰਬਾ ਵੀ ਸੀ ਕਿ ਸਿੱਧੇ ਇਸੇ ਤੇ ਆਏ?
ਹਾਂ, ਬਿਲਕੁਲ ਬਿਲਕੁਲ। ਨਹੀਂ, ਆਪਾਂ ਸਿੱਧਾ ਕਮੇਡੀ 'ਚ ਹੀ ਆਏ ਹਾਂ ਤੇ ਇਹ 'ਚ ਸਕ੍ਰਿਪਟ ਦਾ ਮੇਨ ਸਾ ਆਪਾਂ ਸਕ੍ਰਿਪਟ ਲਿਖਣ ਦਾ ਸਾਨੂੰ ਸ਼ੌਂਕ ਸੀ।
ਹੂੰ ਹੂੰ। ਅੱਛਾ ਜੀ।
ਸਕ੍ਰਿਪਟ ਲਿਖਣ ਦਾ ਵੀ ਸ਼ੌਂਕ ਨਹੀਂ ਸੀਗਾ, ਸਕ੍ਰਿਪਟ ਬਣਾ ਕੇ ਸੁਣਾ ਦੇਣਾ ਚਾਚਾ ਰੌਣਕੀ ਰਾਮ ਜੀ ਨੂੰ।
ਹੂੰ ਹੂੰ।
ਨਵੇਂ ਸਾਲ ਦੇ ਪ੍ਰੋਗਰਾਮ ਬਣਦੇ ਸੀ ਜਿਹੜੇ, ਸਕ੍ਰਿਪਟ ਤਕਰੀਬਨ ਸਾਨੂੰ ਪਹਿਲਾਂ ਬੁਲਾ ਲੈਂਦੇ ਸੀਗੇ ਉੱਥੇ ਦੂਰਦਰਸ਼ਨ ਬੁਲਾ ਕੇ, ਤੇ ਫਿਰ ਉਹਨਾਂ ਨੇ ਸਾਨੂੰ ਕਹਿਣਾ ਕਿ ਚਲੋ ਤੁਸੀਂ ਦੱਸਣਾਓ।
ਹੂੰ ਹੂੰ।
ਅਸੀਂ ਦਸ ਬਾਰਾਂ ਆਈਡੀਆ ਉਹਨਾਂ ਨੂੰ ਸੁਣਾ ਦੇਣੇ ਤੇ ਵਿੱਚੋਂ ਸਾਡੀ ਵੀ ਸ਼ੂਟਿੰਗ ਹੋ ਜਾਂਦੀ ਸੀ।
ਹੂੰ। ਅੱਛਾ ਜੀ।
ਤੇ ਇੱਕ ਸਕਿੱਟ ਸਾਡਾ ਹੁੰਦਾ ਸੀ, ਸੱਤ ਅੱਠ ਸਕਿੱਟ ਹੋਰ ਹੁੰਦੇ ਸੀ, ਉਹ ਬਾਕੀ ਸਾਰੇ ਸਕਿੱਟ ਲੱਗ ਜਾਂਦੇ ਸੀ, ਸਾਡਾ ਸਕਿੱਪ ਹੋ ਜਾਂਦਾ।
ਅੱਛਾ
ਕਹਿੰਦੇ ਆ ਭਾਈ ਟਾਈਮ ਥੋੜਾ ਜ਼ਿਆਦਾ, ਸਿੰਗਰ ਜ਼ਿਆਦਾ ਆ ਗਏ, ਤੁਹਾਡਾ ਰਹਿ ਗਿਆ।
ਅੱਛਾ।
ਇੱਦਾਂ ਚਾਰ ਪੰਜ ਸਾਲ ਹੁੰਦਾ ਰਿਹਾ ਜੀ।
ਹਾਂਜੀ, ਨਹੀਂ, ਸ਼ੁਰੂਆਤੀ ਦੌਰ 'ਚ ਸਭ ਨੂੰ ਸੰਘਰਸ਼ ਤੇ ਕਰਨਾ ਪੈਂਦਾ ਜੀ।
ਹੁਣ ਸੰਘਰਸ਼ ਕਰਨਾ ਪੈਂਦਾ।
ਖਾਸ ਕਰਕੇ ਦੂਰਦਰਸ਼ਨ ਨੇ ਬਹੁਤ ਨਾਮੀ ਆਰਟਿਸਟ ਜਿਹੜੇ ਆ ਸਾਡੀ Punjab ਦੇ ਜਿਹੜੀ ਮਿਊਜ਼ਿਕ ਇੰਡਸਟਰੀ ਦਿੱਤੀ ਆ, ਤੇ ਮਨੋਰੰਜਨ ਦੀ ਦੁਨੀਆ 'ਚ ਤੁਹਾਡਾ ਵੀ ਵੱਡਾ ਨਾਂ ਆ, ਚਾਚਾ ਰੌਣਕੀ ਰਾਮ ਹੋਰਾਂ ਦਾ ਵੱਡਾ ਨਾਂ, ਹੋਰ ਵੀ ਸਾਡੇ ਉਹ ਸੁਰਿੰਦਰ ਫਰਿਸ਼ਤਾ ਅੰਮ੍ਰਿਤਸਰ ਤੋਂ,
ਹਾਂਜੀ ਹਾਂਜੀ,
ਹਾਂਜੀ ਹਾਂਜੀ ਬਿਲਕੁਲ,
ਛੇਹਰਟੇ ਤੋਂ, ਉਹ ਵੀ ਬੜੇ ਅੱਛੇ ਲੰਬੇ ਸਮੇਂ ਤੋਂ।
ਬਿਲਕੁਲ। ਬਹੁਤ ਵਧੀਆ, ਬਹੁਤ।
ਹਾਂਜੀ। ਔਰ ਇਹ ਜਿਹੜੀ ਕਲਾ ਆ, ਜਦੋਂ ਤੁਸੀਂ ਕਹਿੰਦੇ ਸਕ੍ਰਿਪਟ ਰਾਈਟਿੰਗ, ਤੇ ਉਹਨਾਂ ਦੋਨਾਂ ਚੋਂ ਤੁਹਾਡੇ ਤੋਂ ਸਕ੍ਰਿਪਟ ਰਾਈਟਿੰਗ 'ਚ ਕੌਣ ਐਕਸਪਰਟ ਸੀ?
ਕੋਈ ਫਰਕ ਨਹੀਂ, ਦੋਨੋਂ ਬਰਾਬਰ ਹੈ।
ਦੋਨੇ ਬਰਾਬਰ ਸਲਾਹ ਨਾਲ ਲਿਖਦੇ ਸੀ? ਨਹੀਂ, ਆਈਡੀਆ ਵੇਖੋ, ਇੱਕ ਦਾ ਆਈਡੀਆ ਹੋਏਗਾ, ਦੂਜਾ ਨੂੰ ਐਕਸਪਲੇਨ ਕਰਦਾ ਹੋਏਗਾ, ਕੁਝ ਤਾਂ ਹੋਏਗਾ।
ਨਹੀਂ, ਜਦੋਂ ਏਦਾਂ ਆਈਡੀਆ ਹੁੰਦਾ ਤੇ ਆਪਾਂ ਨੂੰ ਰਲ ਕੇ ਉਹਨੂੰ ਚੇਂਜ ਕਰਕੇ ਥੋੜਾ ਜਿਹਾ ਉਹਨੂੰ ਕਰ ਲਈਦਾ। ਜੇ ਮੇਰਾ ਕੋਈ ਆਈਡੀਆ ਦਿਮਾਗ 'ਚ ਆਉਂਦਾ, ਇਹ ਦੱਸ ਦਿੰਦਾ, ਕਿਉਂਕਿ ਇਕੱਲੇ ਬੰਦੇ ਦੇ, ਜਦੋਂ ਇਕੱਲਾ ਬੰਦਾ ਸੋਚਦਾ ਨਾ ਤੇ ਵਿੱਚ ਕੋਈ ਨਾ ਕਮੀਆਂ ਰਹਿ ਜਾਂਦੀਆਂ, ਕਿਉਂਕਿ ਸਮਾਜ ਸਾਡਾ ਇਸ ਤਰ੍ਹਾਂ ਦਾ ਨੁਕਸ ਕੱਢਣ ਵਾਲਾ।
ਹੂੰ। ਹਾਂਜੀ। ਹੂੰ ਹੂੰ।
ਜਿਸ ਤਰ੍ਹਾਂ ਆਪਾਂ ਸਿੱਖੀ ਦੇ ਆ ਜਾਈਏ, ਕੋਈ ਇੱਦਾਂ ਦਾ ਜੋਕ ਹੋ ਜਾਂਦਾ ਕਈ ਵਾਰੀ, ਯਾਰ ਨਹੀਂ ਇਹ ਜੋਕ ਨਾ ਕਰੀਏ, ਮਤਲਬ ਸਿੱਖੀ ਦੇ ਉੱਤੇ ਥੋੜ੍ਹਾ ਜਿਹਾ ਗਲਤ ਆਉਂਦਾ, ਫਿਰ ਮੈਨੂੰ ਸਲਾਹ ਦੇ ਦਿੰਦਾ, ਉਹਨੂੰ ਆਪਾਂ ਚੇਂਜ ਕਰ ਲੈਂਦੇ ਹਾਂ।
ਹੂੰ
ਮਤਲਬ ਸਾਡੇ ਦੋਨੋਂ ਭਰਾਵਾਂ ਇਕੱਠੇ ਇਕੱਠੇ ਸੌਂਦੇ, ਇਕੱਠੇ ਬਹਿੰਦੇ ਇਕੱਠੇ, ਉਹਦਾ ਫਾਇਦਾ ਹੋ ਜਾਂਦਾ ਕਿ ਡਿਸਕਸ਼ਨ ਕਰਕੇ ਥੋੜ੍ਹਾ ਜਿਹਾ ਉਹਨੂੰ ਪੋਲਿਸ਼ ਕਰ ਲਈਦਾ ਆਪਸ ਵਿੱਚ। ਆਈਡੀਆ ਪਬਲਿਕ ਚੋਂ ਮਿਲਦਾ, ਕੋਈ ਨਾ ਮੇਰਾ ਨਾ ਇਹਨਾਂ ਦਾ, ਪਬਲਿਕ ਨੂੰ ਦੇਖ ਕੇ ਉਹਨਾਂ ਚੋਂ ਆਈਡੀਆ।
ਹੂੰ ਹੂੰ। ਨਹੀਂ, ਥਾਟ ਪ੍ਰੋਸੈਸ ਤੇ ਹੁੰਦਾ ਹੀ ਹੈ ਨਾ। ਥਾਟ ਥਾਟ ਤਾਂ ਇਹ ਵੇਖੋ, ਆਈਡੀਆ ਤੇ ਸਾਨੂੰ ਸਾਰਿਆਂ ਨੂੰ ਮਿਲਦਾ, ਉਹਨੂੰ ਇਸ ਕਲਾ 'ਚ ਢਾਲਣਾ ਇਹ ਸਾਰਿਆਂ ਦੇ ਵਾਸਤੇ ਰੋਗ ਨਹੀਂ ਨਾ, ਹੈਨਾ?
ਹਾਂਜੀ ਹਾਂ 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 ਅੰਕਲ, ਹਾਂ ਹਾਂ, ਸਾਰਿਆਂ ਵਾਸਤੇ ਰੋਕ ਨਹੀਂ। ਅਸੀਂ ਹਰ ਵੇਲੇ ਸਾਡਾ ਦਿਮਾਗ ਚੱਲਦਾ ਰਹਿੰਦਾ ਕਿ ਮਤਲਬ ਜਿੱਦਾਂ ਹੁਣ ਤੁਹਾਡੇ ਕੋਲ ਬੈਠੇ ਹਾਂ, ਪੰਜ ਮਿੰਟ ਗੱਲਬਾਤ ਕੀਤੀ ਤੇ ਸਾਡਾ ਦਿਮਾਗ ਇੱਧਰ ਹੀ ਚੱਲਣਾ ਕਿ ਇਹਦੇ ਚ ਕਮੇਡੀ ਕਿੱਦਾਂ ਕਰਨੀ।
ਤੁਸੀਂ ਜਲੰਧਰ ਜਾ ਕੇ ਮੇਰਾ ਜੋਕ ਨਾ ਬਣਾ ਦਿਓ ਕੋਈ।
ਜਲੰਧਰ ਜਾ ਕੇ ਮੈਂ ਕੱਲ ਵੇਖਿਆ ਤੇ ਮੈਂ ਕਾਰਟੂਨ ਬਣਿਆ ਵਾ।
ਨਾ, ਕਾਰਟੂਨ ਨਹੀਂ ਬਣਾਉਂਦੇ ਆਪਾਂ। ਸਾਡੇ ਕੋਲ ਆ, ਆਪਾਂ ਕਿਸੇ ਦੇ ਵੀ ਜੋਕ ਬਣਾਉਂਦੇ, ਉਹਦੀ ਰਿਸਪੈਕਟਫੁਲੀ ਬਣਾਉਂਦੇ ਆ ਤੇ ਹਰ ਜੋਕ ਦੇ ਵਿੱਚ ਸਾਡੇ ਕੋਈ ਨਾ ਕੋਈ ਸਿੱਖਿਆ ਵੀ ਮਿਲਦੀ, ਮੈਸੇਜ ਜ਼ਰੂਰ ਹੁੰਦਾ।
ਮੈਸੇਜ ਕੋਈ ਨਾ ਕੋਈ ਹੋਣਾ ਚਾਹੀਦਾ।
ਇਹ ਕੋਸ਼ਿਸ਼ ਹੁੰਦੀ ਸਾਡੀ ਕਿ ਆਪਾਂ ਹਸਾ ਵੀ ਜਾਈਏ ਤਾਂ ਲੋਕਾਂ ਨੂੰ ਕੁਝ ਸਮਝਾ ਵੀ ਜਾਈਏ।
ਹੂੰ ਅੱਛਾ, ਪੇਰੈਂਟਸ ਨੇ ਤੁਹਾਨੂੰ ਜਦੋਂ ਤੁਸੀਂ ਇਸ ਪਾਸੇ ਆਏ, ਤੁਹਾਡੇ ਪਾਪਾ ਬੈਂਕ 'ਚ ਸੀਗੇ, ਤੇ ਉਹਨਾਂ ਨੂੰ ਕਿੱਦਾਂ ਲੱਗਿਆ? ਉਹਨਾਂ ਤੁਹਾਨੂੰ ਸਪੋਰਟ ਕੀਤਾ ਜਾਂ ਉਹਨਾਂ ਨੇ ਕਿਹਾ ਕਿ ਨਹੀਂ ਯਾਰ ਕਿਹੜੇ ਕੰਮ 'ਚ ਪੈ ਚੱਲੇ ਹੋ? ਬਹੁਤੇ ਆਰਟਿਸਟਾਂ ਦੇ ਇਹ ਹੁੰਦਾ ਯਾਰ ਘਰਦਿਆਂ ਮੇਰਿਆਂ ਨੇ, ਹੁਣ ਆਪਣੇ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਜੀ ਮੈਂ ਤੇ ਟਰੋਫੀ ਲੁਕਾ ਕੇ ਲੈ ਕੇ ਲੈ ਕੇ ਘਰ ਆਉਂਦਾ ਸੀ ਜਾਂ ਮੈਂ ਕਿਸੇ ਨੂੰ ਦੇ ਦਿੰਦਾ ਸੀ।
ਹਾਂ
ਉਹ ਫਿਰ ਜਦੋਂ ਕੋਈ ਬੰਦਾ ਬਹੁਤ ਵੱਡਾ ਬਣ ਜਾਂਦਾ, ਉਹਦੀ ਹਰ ਗੱਲ ਸੱਚੀ ਹੁੰਦੀ ਆ।
ਹਾਂ, ਹਰ ਗੱਲ ਫਿਰ ਚੰਗੀ ਲੱਗਦੀ ਹੈ।
ਜਿੱਦਾਂ ਮੋਦੀ ਮੋਦੀ ਸਾਹਿਬ ਕਹਿੰਦੇ ਆ ਵੀ ਉਹ ਮਗਰਮੱਛ ਘਰ ਲੈ ਆਏ ਸੀ, ਲਿਆਏ ਭਾਵੇਂ ਨਹੀਂ ਲਿਆਏ, ਪਰ ਗੱਲ ਤੇ ਚੱਲ ਜਾਂਦੀ ਆ।
ਆ ਨਹੀਂ, ਵਾਕਈ ਸਾਡੇ ਫਾਦਰ ਤੋਂ ਹੀ ਆਪਾਂ ਸਟਾਰਟ ਕੀਤਾ ਜੀ।
ਤੇ
ਫਾਦਰ ਆਪ ਇੱਕ ਕਾਮੇਡੀਅਨ ਸੀਗੇ। ਕਾਮੇਡੀਅਨ ਇੱਦਾਂ ਸੀਗੇ ਕਿ ਉਹ ਅਹ, ਸਾਡੇ ਪਰਿਵਾਰ 'ਚ ਜਦੋਂ ਕੋਈ ਵਿਆਹ ਹੁੰਦਾ ਸੀ ਨਾ ਕੋਈ ਵੀ, ਤੇ ਉਹਨਾਂ ਨੂੰ ਪਹਿਲਾਂ ਇਨਵਾਈਟ ਕੀਤਾ ਜਾਂਦਾ, ਤੁਸੀਂ ਆ ਕੇ ਰੌਣਕ ਲਾਣੀ ਹੈ ਇੱਥੇ।
ਅੱਛਾ ਅੱਛਾ ਜੀ,
ਉਹ ਅਹ, ਰਿਸ਼ਤੇਦਾਰਾਂ 'ਚ ਬੈਠ ਕੇ ਉਹਨਾਂ ਨੇ ਚੁਟਕਲੇ ਸੁਣਾਉਣੇ, ਗੱਲਾਂ ਬਾਤਾਂ ਸੁਣਾਉਣੀਆਂ, ਤੇ ਉਹ ਸਾਡੇ ਘਰ ਦਾ ਮਾਹੌਲ ਹੀ ਫੈਮਿਲੀ ਦਾ ਮਾਹੌਲ ਹੈ। ਸਾਡੇ ਫਾਦਰ ਨਹੀਂ, ਸਾਡੇ ਸਾਰੇ ਚਾਚੇ ਤਾਏ ਵੀ ਸਾਰੇ ਸਾਰੇ ਰੌਣਕੀ ਹੈ, ਮਤਲਬ ਕਿ ਵਧੀਆ ਉਹਨਾਂ ਦਾ।
ਅੱਛਾ।
ਤੇ ਉਹ ਵਿਆਹਾਂ 'ਚ ਬੜਾ ਇੱਕ ਰੌਣਕ ਲੱਗਣੀ, ਤੇ ਉੱਥੋਂ ਉੱਥੋਂ ਇੱਕ ਜਿਹੜਾ ਸਟਾਰਟ ਹੋਇਆ, ਜਿਹਦੇ ਕਰਕੇ ਤੇ ਸਟਾਰਟ ਹੋਣ ਤੋਂ ਬਾਅਦ ਤੇ ਜਿਹੜਾ ਮਤਲਬ ਕਿ ਆਪਾਂ ਵਿਆਹਾਂ ਤੇ ਜਾਣਾ, ਸਾਰਿਆਂ ਨੇ ਖੁਸ਼ ਹੋਣਾ ਵਧੀਆ।
ਹੂੰ
ਫਿਰ ਹੌਲੀ ਹੌਲੀ ਜਿਹੜਾ ਨਾ ਇਹ ਆਪਾਂ ਇਸ ਲਾਈਨ ਦੇ ਵਿੱਚ ਸ਼ੁਰੂ ਹੋ ਗਏ। ਪੂਰੀ ਸਪੋਰਟ ਕੀਤੀ ਉਹਨਾਂ ਨੇ।
ਹੂੰ
ਪਹਿਲਾਂ ਪਹਿਲਾਂ ਪਤਾ ਲੱਗਦਾ ਸੀ ਜਦੋਂ ਸ਼ੁਰੂ ਤੋਂ ਕਿ ਯਾਰ ਕਿੱਥੇ ਚੱਲੇ ਹੋ, ਕਿਹੜੇ ਕੰਮਾਂ 'ਚ ਪੈ ਗਏ ਹੋ, ਜਾਂ ਉਹ ਹਾਲਾਤ ਖਰਾਬ ਸੀਗੇ ਥੋੜ੍ਹੇ ਜਿਹੇ।
ਕਿਹੜੇ ਕੰਮਾਂ 'ਚ ਪੈ ਗਏ। ਹੂੰ
ਸ਼ੋਅ ਹੁੰਦੇ ਸੀ ਬਹੁਤ, ਅਹ, ਜਦੋਂ ਉਦੋਂ ਹਾਲਾਤ ਸੀਗੇ ਕਿ ਰਾਤੀ ਆਉਣਾ ਨਹੀਂ ਆ, ਅਗਲੇ ਦਿਨ ਆਉਣਾ, ਫਿਰ ਉਹ ਉੱਥੋਂ ਫੋਨ ਕਰਨਾ, ਉਦੋਂ ਕਾ ਫੋਨ ਕਾਲ ਵੀ ਨਹੀਂ ਹੁੰਦੀਆਂ ਸੀਗੀਆਂ, ਤੇ ਡਰ ਤੇ ਉਦੋਂ ਪਹਿਲਾਂ ਘਬਰਾਉਂਦੇ ਸੀਗੇ, ਪਰ ਜਦੋਂ ਦੇਖਿਆ ਕਿ ਠੀਕ ਹੈ ਕਰਦੇ ਪਏ ਆ, ਨਾਲ ਕੁਛ ਨਾ ਕੁਛ ਇਨਕਮ ਵੀ ਆਉਣੀ ਸ਼ੁਰੂ ਹੋ ਰਹੀ ਹੈ ਤੇ ਚੱਲਣ ਦੇ।
ਫੋਨ ਨਹੀਂ ਸੁਣਦੇ। ਹਾਂਜੀ। ਅੱਛਾ, ਐਜੂਕੇਸ਼ਨ ਦਾ ਲੈਵਲ ਕਿੱਥੋਂ ਤੱਕ ਲਿਆ ਦੋਨਾਂ ਨੇ? ਵੈਸੇ ਪਰਸਨਲ ਸਵਾਲ ਹੈ, ਕੋਈ ਗੱਲ ਨਹੀਂ, ਐਜੂਕੇਸ਼ਨ ਕਿਹੜੀ ਗੱਲ।
ਹਾਂ, ਨਹੀਂ ਨਹੀਂ, ਕੋਈ ਚੱਕਰ ਨਹੀਂ ਹੈਗਾ ਕੋਈ, ਆਪਾਂ ਇੰਨੇ ਵੀ ਨਲਾਇਕ ਨਹੀਂ ਹੈਗੇ।
ਹਾਂਜੀ। <laughs>
ਪਹਿਲਾਂ ਤੇ ਆਪਾਂ ਗਿਆਰ੍ਹਵੀਂ ਬਾਰ੍ਹਵੀਂ ਤੋਂ ਬਾਅਦ ਮੈਂ ਡਿਪਲੋਮਾ ਕੀਤਾ ਇਲੈਕਟ੍ਰੀਕਲ ਇੰਜੀਨੀਅਰਿੰਗ ਦਾ, ਮੈਂ ਆਪਣਾ Amritsar government college, government polytechnic.
ਅੱਛਾ ਜੀ, Government polytechnic ਤੋਂ ਇਲੈਕਟ੍ਰੀਕਲ ਇੰਜੀਨੀਅਰਿੰਗ ਕੀਤੀ ਆ ਫਿਰ ਤੇ ਇੰਜੀਨੀਅਰ ਤੁਸੀਂ ਸਰ, ਕੀ ਬਾਤ ਹੈ।
ਹਾਂ, ਉਸ ਤੋਂ ਇਲੈਕਟ੍ਰੀਕਲ ਇੰਜੀਨੀਅਰਿੰਗ ਲਾਸਟ ਸਾਲ ਜਿਹੜਾ ਤੀਜਾ ਸਾਲ ਲਾਇਆ ਮਿਹਰਚੰਦ ਪੋਲੀਟੈਕਨਿਕ।
ਮੇਰ ਚੰਦ, ਅੱਛਾ, ਦੋ ਦੋ ਸਾਲ ਉੱਥੇ ਕੀਤਾ ਤੇ ਇੱਕ ਸਾਲ ਉੱਥੇ ਲਾਏ, ਦੋ ਸਾਲ।
ਹਾਂ, ਉਸ ਤੋਂ ਬਾਅਦ ਗ੍ਰੈਜੂਏਸ਼ਨ ਹੈ। ਹਾਂਜੀ, ਤੇ ਹਾਂ, ਦੋ ਸਾਲ ਉੱਥੇ ਮਾਈਗ੍ਰੇਸ਼ਨ ਕਰਾ ਲਈ, ਫਾਦਰ ਸਾਹਿਬ ਟ੍ਰਾਂਸਫਰ ਹੋ ਗਈ ਬੈਂਕ ਦੇ ਵਿੱਚ ਤੇ ਉਹ ਨਾਲ ਲੈ ਗਏ, ਕਿਉਂਕਿ ਉਹ ਇੱਦਾਂ ਸਾਨੂੰ ਇਕੱਲੇ ਛੱਡਦੇ ਨਹੀਂ ਸੀ।
ਹਾਂ, ਅੱਛਾ ਜੀ,
ਇਹ ਜਿੱਦਾਂ ਦੱਸ ਰਹੇ ਨਾ ਕਿ ਆਪਾਂ ਪ੍ਰੋਗਰਾਮ ਕਰਨ ਜਾਂਦੇ, ਦੋਨੋਂ ਭਰਾ ਇਕੱਠੇ ਨਾ ਜਾਓ ਕਹਿੰਦੇ।
ਅੱਛਾ ਜੀ, ਅੱਛਾ,
ਮਤਲਬ ਉਹਨਾਂ ਦੇ ਮਨ ਦੇ ਵਿੱਚ ਇੱਦਾਂ ਦੀ ਗੱਲ ਚੱਲਦੀ ਸੀ, ਜੇ ਰੱਬ ਨਾ ਕਰਾਏ ਜੇ ਕੋਈ ਐਕਸੀਡੈਂਟ ਹੋ ਗਿਆ, ਦੋ ਮੁੰਡੇ ਮੇਰੇ ਦੋਨੋਂ ਹੀ ਇਕੱਠੇ ਜਾ ਰਹੇ।
ਹਾਂਜੀ। ਹੂੰ
ਤੇ ਇੱਦਾਂ ਆਪਾਂ ਮਤਲਬ ਇਸ ਇਕੱਠੇ, ਪਰ ਆਪਾਂ ਹਮੇਸ਼ਾ ਇਕੱਠੇ ਕੀਤਾ। ਉਸ ਤੋਂ ਬਾਅਦ ਗ੍ਰੈਜੂਏਸ਼ਨ ਕੀਤੀ, ਗ੍ਰੈਜੂਏਸ਼ਨ ਪ੍ਰਾਈਵੇਟ ਕੀਤੀ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਬੈਂਕ ਦਾ ਪੇਪਰ ਦਿੱਤਾ, ਉਹ ਇੰਜੀਨੀਅਰਿੰਗ ਵਾਲੇ ਪਾਸੇ ਗਏ ਨਹੀਂ, ਬੈਂਕ 'ਚ ਲੱਗ ਗਏ।
ਤੁਸੀਂ ਭਾਜੀ, ਤੁਸੀਂ ਵੀ ਦੱਸੋ ਆਪਣੇ ਬਾਰੇ ਥੋੜਾ ਜਿਹਾ ਕਿ ਤੁਸੀਂ ਪੜ੍ਹਾਈ ਲਿਖਾਈ ਕਿੱਥੋਂ ਤੱਕ ਕੀਤੀ ਤੇ।
ਮੈਂ
ਹਾਂਜੀ,
ਮੈਂ ਜੀ ਗੌਰਮੈਂਟ ਮਾਡਲ ਸਕੂਲ ਜਲੰਧਰ ਹੈ, ਜੂਨੀਅਰ ਮਾਡਲ ਸਕੂਲ, ਉੱਥੋਂ ਟੈਂਥ ਕੀਤੀ ਹੈ।
ਅੱਛਾ ਜੀ,
ਉਸ ਤੋਂ ਬਾਅਦ ਫਿਰ ਸਾਡੇ ਟਾਈਮ ਤੇ ਪਲੱਸ ਵਨ ਪਲੱਸ ਟੂ ਸ਼ੁਰੂ ਹੋ ਗਈ ਸੀ।
ਹਾਂ ਹਾਂ,
ਸਾਡਾ ਟਾਈਮ ਇੱਦਾਂ ਦਾ ਸੀਗਾ ਕਿ ਪੰਜਵੀਂ ਬੋਰਡ ਦੀ ਬੋਰਡ ਦੀ ਕੀਤੀ, ਅੱਠਵੀਂ ਬੋਰਡ ਦੀ ਕੀਤੀ, ਦਸਵੀਂ ਬੋਰਡ ਦੀ ਕੀਤੀ, ਪਲੱਸ ਵਨ ਪਲੱਸ ਟੂ ਬੋਰਡ ਦੀ ਕੀਤੀ।
ਅੱਛਾ, ਵੱਡੇ ਵੱਡੇ ਇਮਤਿਹਾਨ ਦਿੰਦੇ ਆਏ ਹੋ ਪਹਿਲਾਂ ਤੋਂ
ਬੋਰਡ ਵਾਲੇ ਤੰਗ ਆ ਗਏ ਨਾ।
ਪਲੱਸ ਪਲੱਸ ਟੂ ਸ਼ੁਰੂ ਹੀ ਹੈ ਤੋਂ ਹੀ,
ਹੀ।
ਪਲੱਸ ਟੂ ਸ਼ੁਰੂ ਹੀ ਹੋਈ ਫਸਟ ਕਲਾਸ।
ਇੱਕ ਸਾਲ ਵੱਧ ਲਾਉਣਾ ਪਿਆ ਬਾਕੀਆਂ।
ਅੱਛਾ,
ਉਸ ਤੋਂ ਬਾਅਦ ਬੀ ਐਸ ਸੀ ਕੀਤੀ ਜੀ ਨਾਨ ਮੈਡੀਕਲ, ਉੱਥੋਂ ਡੀ ਏ ਵੀ ਕਾਲਜ ਤੋਂ।
ਵੈਰੀ ਗੁੱਡ, ਬਹੁਤ ਵਧੀਆ ਜੀ। ਵੇਖੋ, ਪੜ੍ਹੇ ਲਿਖੇ ਆਰਟਿਸਟ ਨੇ ਤੇ ਮੈਂ ਕਈ ਵਾਰ ਸਮਝਦਾ ਆਪਾਂ ਜਿਹੜੇ ਖਾਸ ਕਰਕੇ ਇੰਜੀਨੀਅਰਿੰਗ ਲਾਈਨ ਦੇ ਬੰਦੇ ਹੁੰਦੇ ਆ, ਕਿਉਂਕਿ ਮੈਂ ਖੁਦ ਇੰਜੀਨੀਅਰ ਹਾਂ ਤਾਂ ਕਰਕੇ ਮੈਂ ਕਹਿ ਸਕਦਾ, ਮੈਂ ਸਿਵਲ ਨਹੀਂ ਮੈਂ ਸਿਵਲ ਇੰਜੀਨੀਅਰ ਹਾਂ ਜੀ।
ਤੁਸੀਂ ਇਲੈਕਟ੍ਰੀਕਲ ਇਲੈਕਟ੍ਰਿਕ ਹੈ?
ਮੈਂ ਥਾਪਰ ਤੋਂ ਪਹਿਲਾਂ ਤੁਹਾਡੇ ਬਾਰੇ ਡਿਪਲੋਮਾ ਕੀਤਾ ਸੀਗਾ, ਉਸ ਤੋਂ ਬਾਅਦ ਫਿਰ ਮੈਂ ਬਾਬਾ ਸਾਹਿਬ ਅੰਬੇਦਕਰ ਯੂਨੀਵਰਸਿਟੀ ਤੋਂ ਜਾ ਕੇ ਡਿਗਰੀ ਕੀਤੀ ਸੀ ਰੈਗੂਲਰ।
ਅੱਛਾ ਅੱਛਾ, ਪਟਿਆਲਾ। ਹੂੰ। ਅੱਛਾ, ਐਮ ਆਈ ਕੀਤੀ?
ਨਹੀਂ ਜੀ, ਇਹ ਮੈਂ ਨਹੀਂ ਕੀਤੀ, ਬੈਚਲਰ ਆਫ ਇੰਜੀਨੀਅਰਿੰਗ ਕੀਤੀ ਸੀਗੀ।
ਅੱਛਾ, ਬੈਚਲਰ ਡਿਗਰੀ। ਅੱਛਾ, ਇੱਕ ਸਾਲ ਘੱਟ ਲੱਗਦਾ ਉੱਥੇ ਬੱਚਾ, ਇੱਕ ਸਾਲ।
ਇੱਕ ਸਾਲ ਫਿਰ ਆਪਾਂ ਨੂੰ ਉਹ ਹੁੰਦੀ ਆ ਤੇ ਆਪਾਂ ਉਹ ਬੜੇ ਉਦੋਂ ਸ਼ੌਕ ਹੁੰਦਾ ਸੀ, ਉਹਨਾਂ ਇੰਜੀਨੀਅਰ ਨਵੇਂ ਨਵੇਂ ਬਣੇ ਸੀ ਤੇ ਉਹ ਉਹ ਲਾਉਣੇ ਆਪਣੇ sticker, engineer make the world.
ਹਾਂ
ਤੇ ਵਾਕਈ ਮੈਂ ਦੇਖਦਾ ਕਿ ਕੋਈ ਨਾ ਕੋਈ ਇੱਕ
ਹਾਂ, ਡਾਕਟਰ ਦਾ ਡੀ ਆਰ ਲੱਗਦਾ ਸੀ, ਸਾਡਾ ਨਾਲ ਈ ਆਰ ਲੱਗਣਾ ਉਦੋਂ ਹੀ ਸ਼ੁਰੂ ਹੋਇਆ।
ਹਾਂਜੀ ਬਿਲਕੁਲ। ਔਰ ਜਿਹੜੇ ਮੈਂ ਵੇਖਦਾ ਇੱਥੇ ਵੀ ਸਾਡੇ, ਜਦੋਂ ਤੁਸੀਂ ਮੀਡੀਆ 'ਚ ਵੀ ਜਾਓਗੇ, ਰਜਿੰਦਰ ਸੈਣੀ ਤੋਂ ਲੈ ਕੇ ਤੁਸੀਂ ਨਾਂ ਲਓ ਕਿਸੇ ਦਾ, ਤੁਹਾਨੂੰ ਸਾਰੇ ਬੰਦੇ ਬੈਕਗ੍ਰਾਉਂਡ ਉਹਨਾਂ ਦੀ ਇੰਜੀਨੀਅਰਿੰਗ ਕਿਤੇ ਨਾ ਕਿਤੇ ਦਿਖਦੀ ਹੈ,
ਹੂੰ
ਇੰਜੀਨੀਅਰਿੰਗ, ਹਾਂ ਹਾਂਜੀ, ਬਿਲਕੁਲ
ਜਿਹੜੇ ਆਪਣੇ ਕਲਾ ਦੇ ਖੇਤਰ 'ਚ ਆਉਂਦੇ ਆ ਜਾਂ ਥੋੜੇ ਸਾਹਿਤ ਦੇ ਖੇਤਰ 'ਚ ਵੀ ਬਹੁਤ ਸਾਰੇ ਲੋਕ ਜਿਹੜੇ ਆ, ਇੱਥੋਂ ਤੱਕ ਕਿ ਗੁਰਬਖਸ਼ ਸਿੰਘ ਪ੍ਰੀਤਲੜੀ ਵਰਗੇ ਲੋਕ ਵੀ ਜਿਹੜੇ ਆ ਉਹ ਇੰਜੀਨੀਅਰਿੰਗ ਕਰਕੇ ਹੀ ਇੰਨਾ ਵੱਡੀਆਂ ਮੱਲਾਂ ਉਹਨਾਂ ਮਾਰੀਆਂ ਸੀ।
ਟੈਕਨੀਕਲ ਲਾਈਨ ਚੋਂ ਹੈ।
ਬਿਲਕੁਲ,
ਮੈਨੂੰ ਲੱਗਦਾ ਕਿ ਥੋੜਾ ਜਿਹਾ ਪ੍ਰੈਕਟੀਕਲ ਬੰਦੇ ਨੂੰ ਬਣਾ ਦਿੰਦੀ ਹੈ ਇਹ ਲਾਈਨ, ਜਿਹਨੂੰ ਉਹ ਵੀ ਟਫ ਕੰਮ ਹੁੰਦਾ ਕਾਫੀ।
ਹਾਂ, ਥੋੜਾ ਜਿਹਾ ਪ੍ਰੋਫੈਸ਼ਨਲ ਕਾਲਜਾਂ ਦੇ ਵਿੱਚ ਨਾ ਥੋੜਾ ਜਿਹਾ ਕਮੇਡੀ ਪੈਦਾ ਹੁੰਦੀ, ਜਿਹੜੇ ਉਹ ਬੀਏ ਗ੍ਰੈਜੂਏਸ਼ਨ ਜਾਂ ਤੁਸੀਂ ਕਹਿ ਲਓ ਕਿ ਆਰਟਸ ਵਾਲੇ ਬੰਦੇ ਹੈਗੇ, ਉਹ ਥੋੜਾ ਜਿਹਾ ਉਹਨਾਂ ਦਾ ਸੁਭਾਅ ਥੋੜਾ ਜਿਹਾ ਖੁੰਦਕੀ ਜਿਹਾ ਹੁੰਦਾ, ਤੇ ਜਿਹੜੇ ਇੰਜੀਨੀਅਰ ਹੁੰਦੇ ਉਹ ਕਿਉਂਕਿ ਹੋਸਟਲ ਲਾਈਫ ਦੇਖੀ ਹੁੰਦੀ ਨਾ ਉੱਥੇ, ਕਿਉਂਕਿ ਉਹਨਾਂ ਦੇ ਖੁਸ਼ਕ ਸਬਜੈਕਟ ਹੁੰਦੇ, ਤੇ ਸਾਡੇ ਜ਼ਿਆਦਾ ਹੁੰਦਾ ਕਿ ਪ੍ਰੋਫੈਸ਼ਨਲ ਕਾਲਜਾਂ 'ਚ ਹੋਸਟਲ ਹੁੰਦਾ, ਜਿੱਥੇ ਹੋਸਟਲ ਹੁੰਦਾ ਉੱਥੇ ਕਮੇਡੀ ਬਹੁਤ ਪੈਦਾ ਹੁੰਦੀ, ਕਿਉਂ ਇੱਕ ਦੂਜੇ ਦੀ ਲਾਹਣੀ, ਇੱਕ ਦੂਜੇ ਦੀ ਬੇਇੱਜ਼ਤੀ ਕਰਨੀ, ਰਾਤੀ ਘਰੋਂ ਬਾਹਰ ਰਹਿਣਾ, ਤੇ ਫਿਰ ਇੱਕ ਦੂਜੇ ਨੂੰ ਤੰਗ ਕਰਨਾ, ਰੈਗਿੰਗ ਕਰਨੀ, ਉਹ ਸਾਡੇ ਕਾਲਜਾਂ ਪ੍ਰੋਫੈਸ਼ਨਲ ਕਾਲਜਾਂ 'ਚ ਹੀ ਰਹੀ ਹੈ ਨਾ, ਉਹਦੇ ਕਰਕੇ।
ਅੱਛਾ ਜੀ, ਹਾਂਜੀ, ਹੂੰ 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 ਉਹਦਾ ਤਾਂ ਖੁਸ਼ਕ ਸਬਜੈਕਟ ਹੁੰਦੇ ਆ ਨਾ ਸਰ। ਹੂੰ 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 ਬਿਲਕੁਲ। ਅੱਛਾ, ਸਭ ਤੋਂ ਪਹਿਲੀ ਵਾਰ ਤੁਹਾਨੂੰ ਕੋਈ ਯਾਦ ਹੈ ਜਿੱਦਾਂ ਵੀ ਤੁਸੀਂ ਕੋਈ ਇੱਕ ਖਾਸ ਆਈਟਮ ਦਿੱਤੀ ਤੇ ਉਹ ਬਹੁਤ ਜ਼ਿਆਦਾ ਲੋਕਾਂ ਨੇ ਉਹਨੂੰ ਪਸੰਦ ਕੀਤਾ ਤੇ ਤੁਹਾਡਾ ਉੱਥੋਂ ਹੌਸਲਾ ਵਧਿਆ? ਜਿਵੇਂ ਤੁਸੀਂ ਕਿਹਾ ਕਿ ਸੰਘਰਸ਼ ਬੜਾ ਲੰਮਾ, ਸਕ੍ਰਿਪਟ ਲਿਖੀ ਤੇ ਮਗਰੋਂ ਆਪਣਾ ਨਾਂ ਹੀ ਨਹੀਂ ਹੁੰਦਾ ਵਿੱਚ, ਕਰਨ ਵਾਲਾ ਪਿੱਛੇ ਬੰਦਾ ਲੱਭਦਾ ਹੀ ਨਹੀਂ।
ਹਾਂ, ਇਸ ਕਰਕੇ
ਤੇ ਇਸ ਤਰ੍ਹਾਂ ਦਾ ਕੋਈ ਮੌਕਾ ਜਿੱਥੇ ਤੁਹਾਨੂੰ ਪਹਿਲੀ ਵਾਰ ਲੱਗਿਆ ਹੋਵੇ ਕਿ ਨਹੀਂ ਕੁਝ ਵੱਖਰਾ ਹੈ ਸਾਡੇ 'ਚ, ਅਸੀਂ ਕਰ ਸਕਦੇ ਹਾਂ?
ਹਾਂ, ਵੱਖਰਾ
ਬਿਲਕੁਲ ਜੀ। ਅਹ ਅਸੀਂ ਨਾ ਕਰਦੇ ਸੀਗੇ, ਅਹ ਜਦੋਂ ਰੌਣਕੀ ਰਾਮ ਜੀ ਦੇ ਨਾਲ ਅਸੀਂ ਸਟਾਰਟ ਕੀਤਾ ਸੀਗਾ, ਤੇ ਅਸੀਂ ਕਰਦੇ ਸੀ ਇੱਕ ਮਾਈਮ ਕਰਦੇ ਸੀ ਆਈਟਮ ਜੋ ਬਿਲਕੁਲ ਬੋਲੇ ਬਗੈਰ, ਬੋਲੇ ਬਗੈਰ।
ਬੋਲੇ ਬਗੈਰ।
ਅੱਛਾ ਜੀ,
ਤੇ ਉਹਦੇ 'ਚ ਉਹ ਡਾਕਟਰ ਦੀ ਅਹ, ਹੁੰਦੀ ਹੈ ਕਲੀਨਿਕ, ਤੇ ਉਹ ਪਹਿਲਾਂ ਜਦੋਂ ਪੇਸ਼ੈਂਟ ਆਉਂਦਾ, ਪਹਿਲੀ ਵਾਰੀ ਪੇਸ਼ੈਂਟ ਆਉਂਦਾ, ਤੇ ਉਹ ਡੈਂਟਲ ਡਾਕਟਰ ਦਿਖਾਇਆ ਜਿਹੜਾ ਅਮ, ਅਹ, ਝੋਲਾ ਛਾਪ ਜਿਹੜਾ
ਦੰਦ ਕੱਢਣਾ।
ਹੂੰ ਹੂੰ ਅੱਛਾ, ਉਹ ਜਿਹੜਾ ਝੋਲਾ ਛਾਪ ਵਾਲਾ ਜਿਹੜਾ ਸੜਕ ਤੇ ਬੈਠੇ ਹੁੰਦੇ ਆ।
ਕੁਆਲੀਫਾਈਡ ਡਾਕਟਰ ਨਹੀਂ ਹੁੰਦਾ, ਉਹਦੇ 'ਚ ਉਹ ਝੋਲਾ ਛਾਪ ਸੜਕ ਤੇ ਬੈਠੇ ਹੁੰਦੇ ਆ, ਉਹ ਦਿਖਾਉਂਦੇ ਆ ਕਿ ਉਹ ਜਦ ਕਦੀ ਆਰੀ ਨਾਲ ਦੰਦ ਕੱਟਦਾ, ਕਦੀ ਉਹਦੇ ਨਾਲ ਹਥੌੜੀ ਨਾਲ ਕਰਦਾ, ਕਦੀ ਕਰਦਾ, ਬਾਅਦ ਚੋਂ ਆਪ ਡਿੱਗ ਪੈਂਦਾ ਡਾਕਟਰ ਦਾ ਆਪਣਾ ਹੀ ਦੰਦ ਲੱਗ ਜਾਂਦਾ।
ਅੱਛਾ, ਥੋੜੀ ਨਾ ਕਰਦਾ, ਕੋਈ ਪਲਾਸ ਨਾ ਖਿੱਚਦਾ ਹੈ।
ਇਹ ਆਈਟਮ ਫਿਰ ਉਹ
ਉਹ ਉਹ ਤੇ ਪਤਾ ਕੀ ਚੱਕਰ, ਕਲੈਪਿੰਗ ਇਸ ਕਰਕੇ ਹੁੰਦੀ ਸੀ, ਜਿੱਥੇ ਵੀ ਆਪਾਂ ਜਾਣਾ ਭਾਵੇਂ ਉੱਥੇ ਇੰਟਰਨੈਸ਼ਨਲ ਲੈਵਲ ਤੇ ਉਹ ਵਾਲੀ ਆਈਟਮ ਚੱਲ ਜਾਂਦੀ।
ਹੂੰ ਹੂੰ
ਕਿ ਕਈ ਵਾਰੀ ਇਹੋ ਜਿਹੀ ਜਗ੍ਹਾ ਤੇ ਬੈਠੇ ਹੁੰਦੇ, ਕਿਸੇ ਸਟੇਟ ਜਾਣਾ ਜਿਨ੍ਹਾਂ ਨੂੰ ਪੰਜਾਬੀ ਸਮਝ ਨਹੀਂ ਸੀ ਆਉਂਦੀ, ਤੇ ਉਦੋਂ ਰੌਣਕੀ ਨਾਲ ਜੀ ਸਾਨੂੰ ਪਹਿਲਾਂ ਜਦੋਂ ਦੇਖਣਾ ਹੁਣ ਗਰੁੱਪ ਫੇਲ ਹੋ ਰਿਹਾ ਤੇ ਉਹਨਾਂ ਦਾ ਬੁਲਾਓ ਉਹਨਾਂ ਨੂੰ, ਸ਼ੁਗਲੀ ਜੁਗਲੀ ਸੰਤਾ ਬੰਤਾ ਨੂੰ ਬੁਲਾਓ ਹੁਣ।
ਅੱਛਾ
ਉਦੋਂ ਫਿਰ ਆਈਟਮ ਇੰਨੀ ਕਲੈਪਿੰਗ, ਇੰਨਾ ਜ਼ਿਆਦਾ ਸਾਨੂੰ ਉਦੋਂ ਹੌਸਲਾ ਮਿਲਦਾ ਸੀ ਕਿ ਹਰ ਸ਼ਖਸ ਭਾਵੇਂ ਹਿੰਦੀ ਬੋਲਣਾ, ਭਾਵੇਂ ਗੁਜਰਾਤੀ ਹੈ, ਭਾਵੇਂ ਬੰਗਾਲੀ ਹੈ, ਉਹਨੂੰ ਸਮਝ ਲੱਗ ਜਾਂਦੀ।
ਅੱਛਾ, ਤੁਸੀਂ ਦੋਨੇ ਭਰਾ ਸਿੱਖ ਹੋ, ਪਗੜੀਧਾਰੀ ਹੋ। ਇਹ ਚੀਜ਼ ਤੁਹਾਡੇ ਰਾਹ ਦਾ ਕਦੀ ਅੜਿੱਕਾ ਬਣੀ ਜਾਂ ਇਹਦਾ ਕੋਈ ਫਾਇਦਾ ਹੋਇਆ? ਜਿੱਦਾਂ ਕਈ ਵਾਰ ਹੁੰਦਾ ਨਾ ਵੀ ਮੇਰਾ ਪਹਿਰਾਵਾ, ਮੈਂ ਆ ਹੁਣ ਆਪਣੇ ਆਰਟਿਸਟ ਕੀ ਕਰਦੇ ਆ, ਸਿੰਗਰ ਜੇ ਜੀ ਬੀ ਨੂੰ ਵੇਖੀਏ, ਦੂਜਿਆਂ ਨੂੰ ਵੇਖੀਏ, ਕੋਈ ਰੰਗ ਲਾਉਂਦਾ ਵਾਲਾਂ ਨੂੰ, ਕੋਈ ਹੋਰ ਹੀ ਤਰ੍ਹਾਂ ਦੇ ਗੋਲ ਮੋਲ ਬਣਾਉਂਦਾ, ਕੋਈ ਕੰਨਾਂ 'ਚ ਪਾਉਂਦਾ, ਕਈ ਕੁਝ, ਮਤਲਬ ਉਹ ਉਹ ਆਪਣੇ ਆਪ ਦੀ ਦਿੱਖ ਜਿਹੜੀ ਆ ਉਹਨੂੰ ਵੱਖਰੀ ਬਣਾਉਣ ਦੀ ਕੋਸ਼ਿਸ਼ ਕਰਦੇ ਆ।
ਨਹੀਂ ਤਾਂ ਤੇ ਨਹੀਂ ਲੱਗਦਾ ਹਾਂ ਹਾਂ ਬਿਲਕੁਲ ਬਿਲਕੁਲ।
ਤੁਹਾਨੂੰ ਕਦੀ ਇਦਾਂ ਦਾ ਮਹਿਸੂਸ ਹੈ ਕਿ ਬੜੇ ਸਿੰਪਲ ਤਰੀਕੇ ਨਾਲ ਤੁਸੀਂ ਆਉਂਦੇ ਹੋ ਤੇ ਆਪਣੀ ਗੱਲ ਕਹਿ ਜਾਂਦੇ ਹੋ ਤੇ ਆਪਣਾ ਮੈਸੇਜ ਛੱਡ ਜਾਂਦੇ ਹੋ?
ਨਹੀਂ
ਮੈਂ ਇਹ ਤੁਹਾਡੇ ਕੋਲ ਜਾਣਨਾ ਚਾਹੁੰਦਾ, ਤੁਹਾਨੂੰ ਕਦੀ ਮਹਿਸੂਸ ਹੋਇਆ ਕਿ ਪਗੜੀ ਨਾ ਹੁੰਦੀ ਤੇ ਮੈਂ ਸ਼ਾਇਦ ਹੋਰ ਅੱਗੇ ਚੱਲ ਜਾਂਦਾ, ਜਾਂ ਮੈਂ ਇਸ ਤਰੀਕੇ ਨਾਲ ਕਰਦਾ ਹੁੰਦਾ ਤੇ ਮੈਂ ਇਦਾਂ ਹੋ ਜਾਂਦਾ?
ਨਾ ਨਾ ਬਿਲਕੁਲ ਬਿਲਕੁਲ ਨਹੀਂ। ਪਰ ਉਸ ਟਾਈਮ ਜਦੋਂ ਅਸੀਂ ਸ਼ੁਰੂ ਕੀਤਾ ਸੀ, ਇਹ ਟ੍ਰੈਂਡ ਹੈਗਾ ਸੀਗਾ ਕਿ ਵਾਲ ਕਟਾ ਕੇ ਬੰਦਾ ਬੰਬੇ ਚਲੇ ਜਾਂਦਾ ਜਾਂ ਫਿਲਮ ਫਿਲਮਾਂ 'ਚ ਚਾਂਸ ਮਿਲਦਾ ਵਾ, ਪਰ ਸਾਡੀ ਕਦੀ ਇਦਾਂ ਦੀ ਦੌੜ ਰਹੀ ਨਹੀਂ ਕਿ ਅਸੀਂ ਫਿਲਮਾਂ 'ਚ ਹੀ ਕਰਨਾ।
ਅੱਛਾ ਜੀ। ਹੂੰ ਹੂੰ
ਅਸੀਂ ਆਪਣੀ ਚਾਲ ਤੇ ਚੱਲਦੇ ਰਹੇ, ਇੱਦਾਂ ਹੀ ਸਿੰਪਲ ਜੋ ਸਾਡਾ ਕਰੈਕਟਰ ਹੈ ਇੱਦਾਂ ਇੱਦਾਂ ਹੀ ਇਹਦੇ ਤੇ, ਕਿਉਂਕਿ ਅਸੀਂ ਇੱਕ ਆਮ ਆਮ ਲੋਕਾਂ 'ਚੋਂ ਵਿਚਰਦੇ ਹਾਂ, ਆਮ ਬੰਦੇ ਹਾਂ, ਉਹਨਾਂ ਦੀ ਕਾਮੇਡੀ ਕਰਦੇ ਹਾਂ, ਤੇ ਕੋਈ ਇੱਦਾਂ ਦਾ ਕੁਝ ਨਹੀਂ ਆ ਕਿ ਕਦੀ ਦੁੱਖ ਨਹੀਂ ਲੱਗਾ ਕਿ ਅਸੀਂ ਯਾਰ ਕਟਾ ਲੈਂਦੇ ਵਾਲ ਤੇ ਆ ਜਾਣਾ ਸੀਗਾ।
ਹੂੰ ਹੂੰ
ਸਿੱਖੀ ਸਰੂਪ 'ਚ ਰਹਿ ਕੇ, ਐ ਨਹੀਂ ਕਿ ਅਸੀਂ ਬਹੁਤ ਜ਼ਿਆਦਾ ਕੱਟੜ ਵੀ ਨਹੀਂ ਹੈਗੇ, ਪਰ ਜੋ ਸਿੰਪ- ਆਪਾਂ ਇਹ ਮਰਿਆਦਾ 'ਚ ਰਹਿ ਕੇ।
ਮਤਲਬ ਬਲੀਫ ਜਿੰਨਾ ਸਿੱਖ ਨੂੰ ਹੋਣਾ ਚਾਹੀਦਾ ਉਹ
ਹਾਂ,
ਹਾਂ
ਆਪਣਾ
ਉਹਨਾਂ
ਹਾਂ
ਬਰਕਰਾਰ ਸੀਗਾ।
ਜਦੋਂ ਆਪਾਂ ਇਸ ਲਾਈਨ 'ਚ ਆਏ, ਸਾਡੇ ਫਾਦਰ ਸਾਹਿਬ ਨੇ ਇੱਕੋ ਹੀ ਗੱਲ ਕਹੀ ਪਹਿਲਾਂ, ਕੋਈ ਲਾਈਨ 'ਚ ਨਾ ਜਾਓ, ਪਸੰਦ ਨਹੀਂ ਹੁੰਦੀ।
ਹੂੰ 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 ਹੂੰ
ਮਤਲਬ ਆਮ ਚੰਗੇ ਘਰਾਂ ਦੇ ਲੋਕੀ ਉਦੋਂ ਇਹ ਲਾਈਨ ਨੂੰ ਪਸੰਦ ਨਹੀਂ ਕਰਦੇ ਸੀ, ਪਰ ਕਹਿੰਦੇ ਜੇ ਜਾਣਾ ਹੀ ਹੈ ਨਾ, ਵਾਲ ਨਾ ਕਟਾਇਓ।
ਜੀ ਜੀ। ਹੂੰ ਹੂੰ
ਤੇ ਉਸ ਟਾਈਮ ਤੇ ਆਪਾਂ ਨਹੀਂ ਵਾਲ ਕਟਾਏ, ਤੇ ਅੱਜ ਪਗੜੀ ਦੀ ਇੰਨੀ ਜ਼ਰੂਰਤ ਪੈ ਗਈ ਹੈ। ਸਤਿੰਦਰ ਸਰਤਾਜ ਭੱਟੀ ਸਾਹਿਬ ਨੂੰ ਦੇਖ ਕੇ ਆਪਾਂ ਇਸ ਲਾਈਨ 'ਚ ਆਏ, ਜਸਪਾਲ ਭੱਟੀ ਸਾਹਿਬ, ਉਹਨਾਂ ਨੇ ਨਾ ਉਹਨਾਂ ਨੇ ਦਾੜੀ ਕੱਟੀ, ਨਾ ਉਹਨਾਂ ਨੇ ਆਪਣੇ ਪਗੜੀ ਨੂੰ ਮਤਲਬ ਪੂਰੀ ਸਿੱਖੀ 'ਚ ਰਹਿ ਕੇ, ਤੇ ਅੱਜ ਵੀ ਉਹਨਾਂ ਭੱਟੀ ਸਾਹਿਬ ਦਾ ਨਾਮ ਪੂਰਾ।
ਹੂੰ ਹੂੰ
ਤੇ ਹੁਣ ਦੇਖ ਲਓ ਕੋਈ ਫਿਲਮ ਨਹੀਂ ਹੈ, ਉਹ ਵੀ ਉਹ ਵੀ ਇਲੈਕਟ੍ਰੀਕਲ ਇੰਜੀਨੀਅਰ ਸੀ।
ਉਹ ਵੀ ਇੰਜੀਨੀਅਰ ਸੀ ਬਾਈ ਚਾਂਸ, ਬਾਈ ਚਾਂਸ ਉਹ ਵੀ ਇੰਜੀਨੀਅਰ ਸੀ।
ਤੇ ਉਹ ਆਪਣਾ ਕੀ ਕਹਿੰਦੇ, ਪਗੜੀ ਦੀ ਹੁਣ ਇੰਨੀ ਡਿਮਾਂਡ ਹੈਗੀ ਆ ਇਸ ਵੇਲੇ ਕਿ ਸਾਡੇ ਕੋਲ ਜਿੰਨੇ ਵੀ ਆਰਟਿਸਟ ਆਉਂਦੇ ਜਿਹੜੇ ਨੋਨ ਸਿੱਖ ਹੈਗੇ, ਪੰਡਤ ਹੈਗੇ ਨੇ, ਉਹ ਸਾਨੂੰ ਕਹਿੰਦੇ ਭਾਜੀ ਪਗੜੀ ਬੰਨ੍ਹਣੀ ਸਿਖਾਓ, ਦਾੜੀ ਰੱਖ ਕੇ ਨਾ, ਕਿ ਕਹਿੰਦੇ ਕਰੈਕਟਰ ਜ਼ਿਆਦਾ ਮਿਲ ਰਿਹਾ ਇਸ ਵੇਲੇ ਸਿੱਖੀ ਦੇ ਵਿੱਚ, ਫਿਲਮਾਂ ਦੇ ਵਿੱਚ। ਤੇ ਕੋਈ ਫਿਲਮ ਇੱਦਾਂ ਨਹੀਂ ਜਿਹੜੀ ਪੰਜਾਬੀ ਗਾਣੇ ਤੋਂ ਬਗੈਰ ਚੱਲ ਜਾਵੇ, ਹਿੰਦੀ ਫਿਲਮ, ਤੇ ਕੋਈ ਫਿਲਮ ਇੱਦਾਂ ਨਹੀਂ ਜਿਹਦੇ 'ਚ ਕਿਸੇ ਕਰੈਕਟਰ ਨਾ ਹੋਵੇ।
ਅੱਛਾ, ਇੰਡਸਟਰੀ ਬਾਰੇ ਆਪਾਂ ਫੇਰ ਗੱਲ ਕਰਦੇ ਹਾਂ ਥੋੜੀ ਜਿਹੀ ਅੱਗੇ ਚੱਲ ਕੇ। ਇਹ ਜਿਹੜਾ ਪ੍ਰੋਫੈਸ਼ਨ ਤੁਸੀਂ ਚੁਣਿਆ, ਤੁਸੀਂ ਕਹਿੰਦੇ ਬੜੇ ਸੈਟੀਸਫਾਈ, ਖੁਸ਼ ਆ, ਸਭ ਕੁਝ ਠੀਕ ਠਾਕ ਆ, ਤੇ ਰੋਜ਼ੀ ਰੋਟੀ ਜੋਗੀ ਕਮਾਈ ਦਿੰਦਾ? ਬਹੁਤ ਸਾਰੇ ਚੰਗੇ ਲੇਖਕ ਨੇ ਸਾਡੀ ਪੰਜਾਬੀ ਮਾਂ ਬੋਲੀ ਦੇ, ਉਹ ਕਹਿੰਦੇ ਅਸੀਂ ਇੰਨੀਆਂ ਕਿਤਾਬਾਂ ਲਿਖਤੀਆਂ। ਮੇਰੇ ਕੋਲ ਇੱਥੇ ਇੱਕ ਬੰਦਾ ਆਇਆ ਸੀ, ਉਹ ਕਹਿੰਦਾ ਜੀ ਮੈਂ ਸੀ ਵੀ ਰਮਨ ਤੋਂ ਵੱਧ ਜਿਹੜੇ ਆ ਸਾਇੰਟੀਫਿਕ ਪੇਪਰ ਲਿਖਤੇ ਆ, ਮੈਂ ਫਿਰ ਉਸ ਤੋਂ ਬਾਅਦ ਮੈਂ ਫਲਾਣੇ ਨੂੰ ਫਾਲੋ ਕੀਤਾ। ਪਰ ਇਹ ਕੰਮ ਜਿਹੜੇ ਆ, ਚਾਹੇ ਲਿਟਰੇਚਰ 'ਚ ਕਿਤਾਬਾਂ ਲਿਖਣਾ ਆ, ਜਾਂ ਤੇ ਕੋਈ ਬੰਦਾ ਬਹੁਤ ਹੀ ਇਸ ਹਾਈਟ ਤੇ ਪਹੁੰਚੇ, ਜਿੱਦਾਂ ਦਿਲਜੀਤ ਦੋਸਾਂਝ ਪਹੁੰਚ ਗਿਆ, ਜੋ ਉਹਦੀ ਗੱਲ ਕਰ ਲਈ ਹੈ ਨਾ, ਤੇ ਫਿਰ ਤੇ ਬਹੁਤ ਵੱਡਾ ਇੱਕ ਹੋ ਜਾਂਦਾ ਕੰਮ।
ਹਾਂ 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 ਬਿਲਕੁਲ।
ਜਿਸ ਤਰੀਕੇ ਅਸਾਂ ਵਿਚਕਾਰਲਾ ਜਿਹਾ ਰਸਤਾ ਬਣਾ ਕੇ ਚੱਲਦੇ ਜਾਂਦੇ, ਨਿਰੰਤਰ ਆਪਣਾ ਕੰਮ ਕਰੀ ਜਾਂਦੇ ਆ, ਰੋਜ਼ੀ ਰੋਟੀ ਲਈ ਇਹ ਪ੍ਰੋਫੈਸ਼ਨ ਤੁਹਾਨੂੰ ਤੁਹਾਡੀ ਸੈਟੀਸਫੈਕਸ਼ਨ ਮੁਤਾਬਕ ਪੈਸੇ ਦਿੰਦਾ ਰਿਹਾ?
ਬਿਲਕੁਲ। ਅਸੀਂ ਜੀ, ਮੇਰਾ ਮੈਡੀਸਨ ਦਾ ਕੰਮ ਸੀਗਾ, ਕੈਮਿਸਟ ਸ਼ਾਪ ਵੀ ਸੀਗੀ, ਹੋਲਸੇਲ ਦਾ ਮੈਡੀਸਨ ਦਾ ਠੀਕ ਸੀਗਾ ਕੰਮ, ਮਤਲਬ ਕਿ ਚੰਗਾ ਸੀਗਾ ਕੰਮ। ਪਰ ਜਦੋਂ ਅਸੀਂ ਫੁੱਲ ਫਲੈਜ ਇਸ ਲਾਈਨ ਦੇ ਵਿੱਚ ਆ ਗਏ, ਸਟੂਡੀਓ ਸਾਡਾ ਜਲੰਧਰ 'ਚ ਪ੍ਰੋਡਕਸ਼ਨ ਹਾਊਸ ਹੈਗਾ ਇੱਕ, ਹਾਂ ਹਾਂ, ਤੇ ਉਹ ਹਾਂ ਉਹ ਰੋਜ਼ੀ ਰੋਟੀ ਉਧਰ ਹੀ ਉੱਥੋਂ ਸ਼ੁਰੂ ਹੋਈ ਨਾ ਜੀ, ਕਿ ਜਦੋਂ ਪ੍ਰੋਡਕਸ਼ਨ ਹਾਊਸ ਸੀਗਾ, ਅਸੀਂ ਕੁਝ ਦੂਰਦਰਸ਼ਨ ਤੇ ਤੁਸੀਂ ਗੱਲ ਕੀਤੀ, ਦੂਰਦਰਸ਼ਨ ਦੇ ਉੱਤੇ ਅਸੀਂ ਪ੍ਰਾਈਵੇਟ ਪ੍ਰੋਗਰਾਮ ਸ਼ੁਰੂ ਕੀਤੇ ਉਹਨਾਂ ਨੇ ਦੂਰਦਰਸ਼ਨ ਨੇ, ਤੇ ਅਸੀਂ ਪਹਿਲਾ ਦੂਜਾ ਨੰਬਰ ਸੀ, ਅਸੀਂ ਜਿਹੜੇ ਪ੍ਰਾਈਵੇਟ ਪ੍ਰੋਡਿਊਸਰ ਬਣੇ ਉੱਥੇ ਦੂਰਦਰਸ਼ਨ ਦੇ ਉੱਤੇ।
ਹਾਂ, ਇਹਦੇ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਤੁਹਾਡੇ ਕੋਲ ਲੈਂਦੇ ਆ ਕਿ ਹੁਣ ਤਾਂ ਚਲੋ ਪ੍ਰੋਫੈਸ਼ਨਲੀ ਜਦੋਂ ਬੰਦਾ ਇੱਕ ਵਾਰੀ ਹੋ ਜਾਂਦਾ ਤੇ ਫਿਰ ਬੜਾ। ਹੂੰ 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 ਅੱਛਾ ਜੀ।
ਸਾਡੇ ਪ੍ਰੋਡਕਸ਼ਨ ਹਾਊਸ ਤੋਂ ਪ੍ਰੋਗਰਾਮ ਜਾਂਦੇ ਕਾਫੀ।
ਜਿਹੜਾ ਜਿਹੜਾ ਦੂਰਦਰਸ਼ਨ ਦਾ ਦੂਜਾ ਪਾਰਟ ਪੰਜਾਬੀ ਦੂਰਦਰਸ਼ਨ ਪੰਜਾਬੀ ਬਣਿਆ, ਉਹਦੀ ਗੱਲ ਕਰ ਰਹੇ ਹੋ, ਜਿਹੜਾ ਕਮਰਸ਼ੀਅਲ ਬਣਾਤਾ ਸੀ ਨਾ?
ਡੀਡੀ Punjab, ਡੀਡੀ Punjab, ਹਾਂ ਬਿਲਕੁਲ ਬਿਲਕੁਲ, ਡੀਡੀ ਵਨ ਤੇ ਵੀ ਚੱਲਦੇ ਰਹੇ ਪ੍ਰੋਗਰਾਮ, ਤੇ ਖਾਲੀ ਸਿਰਫ ਕਾਮੇਡੀ ਦੇ ਨਹੀਂ ਸੀ ਚਲਾਏ, ਅਸੀਂ ਧਾਰਮਿਕ ਪ੍ਰੋਗਰਾਮ ਵੀ ਚਲਾਉਂਦੇ ਰਹੇ ਹਾਂ, ਹੋਰ ਰਾਗੀ ਸਿੰਘਾਂ ਦੇ ਪ੍ਰੋਗਰਾਮ ਚਲਾਉਂਦੇ ਰਹੇ ਹਾਂ।
ਠੀਕ ਹੈ। ਹਾਂ ਹਾਂ ਹੂੰ ਹੂੰ
ਉੱਥੇ ਤਜਿੰਦਰ ਗਰਚਾ ਜੀ ਜਿਹੜੇ ਸਾਡੇ ਫਰੈਂਡ ਨੇ, ਸਾਡੇ ਪਾਰਟਨਰ ਵੀ ਨੇ, ਪਾਰਟਨਰ ਰਹਿ ਚੁੱਕੇ ਨੇ, ਤੇ ਉਹਨਾਂ ਨੇ ਸਾਨੂੰ ਅੰਦਰ ਐਂਟਰ ਕਰਨ ਦਾ ਇੱਕ ਚਾਂਸ ਦਿੱਤਾ, ਕਿਉਂਕਿ ਉਹ ਆਪ ਦੂਰਦਰਸ਼ਨ 'ਚ ਕੰਮ ਕਰਦੇ ਸੀਗੇ।
ਅੱਛਾ ਜੀ।
ਉੱਥੋਂ ਸ਼ੁਰੂ ਕੀਤਾ, ਉਹਦੇ ਨਾਲ ਪ੍ਰੋਡਕਸ਼ਨ ਹਾਊਸ ਸਾਡਾ ਸ਼ੁਰੂ ਹੋ ਗਿਆ, ਫਿਰ ਐਡੀਟਿੰਗ ਦਾ ਕੰਮ ਸ਼ੁਰੂ ਕੀਤਾ, ਫਿਰ ਸਟੂਡੀਓ ਹੈ ਜਿੱਦਾਂ ਸਟੂਡੀਓ ਕਰੋਮਾ ਸਟੂਡੀਓ, ਸਾਡੇ ਕੋਲ ਵੀ ਉੱਥੇ ਕਰੋਮਾ ਸਟੂਡੀਓ।
ਹੂੰ ਹੂੰ
ਫਿਰ ਅਸੀਂ ਨਾਲ ਕਮਰਸ਼ੀਅਲ ਜਿਹੜੀਆਂ ਐਡਸ ਬਣਾਉਂਦੇ ਹਾਂ ਅਲੱਗ ਅਲੱਗ, ਉਹ ਸਾਰਾ ਰੋਜ਼ੀ ਰੋਟੀ ਦੇ ਨਾਲ ਲਿੰਕ ਹੋ ਗਿਆ, ਸਾਡੀ ਲਾਈਨ ਦੇ ਨਾਲ ਲਿੰਕ ਹੋ
ਠੀਕ ਹੈ ਜੀ, ਠੀਕ ਹੈ। ਮਤਲਬ ਜਿੱਦਾਂ ਇੱਕ ਬੰਦਾ ਖੇਤੀ ਕਰਦਾ, ਉਹਨੂੰ ਕਹਿੰਦੇ ਸਹਾਇਕ ਧੰਦੇ ਨਾਲ ਕਰ ਲਓ, ਨਾਲ
ਗਿਆ ਦੇ ਨਾਲ। ਬਿਲਕੁਲ ਬਿਲਕੁਲ
ਆਪਾਂ ਇਸ ਲਾਈਨ 'ਚ ਸੋਚ ਕੇ ਇਹ ਲਾਈਨ ਇਹ ਸੋਚ ਕੇ ਨਹੀਂ ਆਏ,
ਬੱਕਰੀਆਂ ਪਾਲ ਲਓ, ਨਾਲ ਡੇਅਰੀ ਫਾਰਮ ਦਾ ਕੰਮ ਕਰ ਲਓ। ਮਤਲਬ ਜਿਹੜਾ ਜਿੱਥੇ ਤੁਹਾਡੀ ਕਲਾ ਹੈ, ਜਿੱਥੇ ਨਾਲ ਦੀ ਨਾਲ ਉਹਦੇ ਨਾਲ ਦੀ ਨਾਲ ਤੁਸੀਂ ਪ੍ਰੋਫੈਸ਼ਨਲ ਢੰਗ ਨਾਲ ਵੀ ਕੰਮ ਕਰ ਰਹੇ ਹੋ
ਬਿਲਕੁਲ ਬਿਲਕੁਲ।
ਮਤਲਬ ਜਦੋਂ ਅਸੀਂ ਆਪਾਂ ਲਾਈਨ 'ਚ ਆਏ ਹਾਂ, ਆਪਾਂ ਇਹ ਸੋਚ ਕੇ ਨਹੀਂ ਆਏ ਤਾਂ ਕਮਾਈ ਹੋਏਗੀ।
ਆਪਣਾ ਸਟੂਡੀਓ। ਹੂੰ ਹੂੰ
ਅਸੀਂ ਤੇ ਸ਼ੌਂਕ ਸੀਗਾ, ਇਹ ਟਰੋਫੀ ਲੈਣ ਦਾ ਬੜਾ ਸ਼ੌਂਕ ਸੀਗਾ।
ਅੱਛਾ ਜੀ।
ਘਰ ਦੇ ਵਿੱਚੋਂ ਇੱਕ ਸ਼ੋਕੇਸ ਬਣਾਇਆ ਸੀਗਾ, ਰੋਜ਼ ਮੈਂ ਸਵੇਰੇ ਉੱਠ ਕੇ ਗਿਣਨੀਆਂ, ਸਾਫ਼ ਕਰਨੀਆਂ ਕਿ ਇੰਨੀਆਂ ਟਰੋਫੀਆਂ ਹੋ ਗਈਆਂ ਨੇ, ਟਰੋਫੀ, ਉਹਨੂੰ ਕਮਾਈ ਸਮਝੀਦਾ ਸੀਗਾ।
ਹੂੰ
ਫਿਰ ਜਦੋਂ ਚਾਚਾ ਰੌਣਕੀ ਰਾਮ ਨੇ ਸਾਨੂੰ ਕਿਸੇ ਸਟੇਜ ਤੇ ਦੇਖਿਆ, ਕਹਿੰਦੇ ਆਪਾਂ ਤੁਸੀਂ ਪ੍ਰੋਫੈਸ਼ਨਲੀ ਕੰਮ ਕਰਦੇ ਔਰ ਨਹੀਂ, ਸਾਨੂੰ ਤਾਂ ਸ਼ੌਂਕ ਹੀ ਹੈ, ਮੇਰੇ ਨਾਲ ਚੱਲਿਆ ਕਰੋ। ਉਹ ਪਹਿਲੀ ਵਾਰੀ ਉਹਨੇ ਸਾਨੂੰ ਦੋ ਸੌ ਰੁਪਇਆ ਦਿੱਤਾ।
ਹੂੰ ਹੂੰ
ਆਪਾਂ ਹੈਰਾਨ ਹੋ ਗਏ, ਯਾਰ ਉੱਥੇ ਪੈਸੇ ਮਿਲਦੇ ਹੀ ਹੈ ਦੋ ਸੌ ਰੁਪਈਆ।
ਹੂੰ
ਆਪਾਂ ਘਰ ਜਾ ਕੇ ਜਦੋਂ ਫਾਦਰ ਨੂੰ ਫੜਾਇਆ, ਬੜੇ ਖੁਸ਼, ਕਹਿੰਦੇ ਯਾਰ ਕਮਾਲ ਹੈ ਕਿ ਚਲੋ।
ਇਹ ਕਿਹੜੇ ਕਿਸਮ ਦੀ ਗੱਲ ਹੋਏਗੀ ਜੀ ਅੰਦਾਜ਼ਾ?
ਇਹ ਤਕਰੀਬਨ ਅਠਾਸੀ ਦੀ ਗੱਲ,
ਅੱਸੀ ਦੇ ਨੇੜੇ ਹੋਣਾ।
ਠੀਕ ਹੈ। ਉਹਦਾ ਮਤਲਬ ਦੋ ਸੌ ਰੁਪਏ ਦੀ ਵੈਲਿਊ ਵੈਲਿਊ ਲੱਗਦੀ ਸੀ ਵੀ ਐਨਫ ਹੈਗਾ ਕੋਈ।
ਅਠਾਸੀ ਦੋ ਸੌ ਰੁਪਏ ਵੈਲਿਊ ਸੀ ਮੇਰੀ, ਬਾਰਾਂ ਸੌ ਤਨਖਾਹ ਸੀ ਸਾਰੀ, ਦੋ ਸੌ ਰੁਪਇਆ ਮਿਲਿਆ ਤੇ ਬੜਾ ਇੱਕ ਵੱਡੀ ਅਮਾਉਂਟ ਹੁੰਦੀ ਆ।
ਹਾਂ ਹਾਂਜੀ।
ਤੇ ਉਹ ਜਦੋਂ ਫਿਰ ਜਦੋਂ ਖਿਆ ਫਿਰ ਫਿਰ ਥੋੜਾ ਸ਼ੌਂਕ ਜਾਗ ਪਿਆ ਕਿ ਪੈਸੇ ਵੀ ਇੱਥੋਂ ਮਿਲ ਸਕਦੇ। ਫਿਰ ਆਪਣੇ ਆਪ ਹੈ ਨਾ, ਸਾਡਾ ਸ਼ੌਂਕ ਸਾਡਾ ਪ੍ਰੋਫੈਸ਼ਨ ਬਣ ਗਿਆ। ਉਹ ਤੋਂ ਉੱਪਰ ਵਾਲੇ ਬਣਾਇਆ, ਆਪਾਂ ਕੁਛ ਨਹੀਂ ਇਹਦੇ ਵਿੱਚ ਕੀਤਾ, ਆਪਣੇ ਆਪ ਹੀ ਹੁੰਦਾ ਗਿਆ। ਨਾ ਹੋਏ ਕਰੋਨੇ ਦੇ ਵਿੱਚ ਬਾਰਾਂ ਸਟੂਡੀਓ ਸਾਡੇ ਜਲੰਧਰ ਦੇ ਵਿੱਚ ਬੰਦ ਹੋਏ ਤੇ ਇੱਕ ਇਕਲੌਤਾ ਸਟੂਡੀਓ ਸਾਡਾ ਅੱਜ ਵੀ ਪੂਰੇ ਝੰਡੇ ਗੱਡੇ,
ਹੂੰ ਹੂੰ ਸਟੂਡੀਓ ਦਾ ਕੀ ਨਾਂ ਤੁਹਾਡੇ ਦਾ?
ਫਨਜਾਬੀ, ਪੰਜਾਬੀ ਸਟੂਡੀਓ, ਫਨਜਾਬੀ ਫਨ ਬਣਾਤਾ, ਕਿਉਂ ਫਨ ਆਪਾਂ ਕਰਦੇ ਸੀ ਉਹਨੂੰ ਸਟੂਡੀਓ ਫਨਜਾਬੀ।
ਅੱਛਾ, ਪੰਜਾਬੀ ਤੋਂ ਫਨ ਜਾਬੀ ਬਣਾਇਆ ਕਿ ਉਹ ਫਨ ਇੱਥੇ ਫਨ। ਬਿਲਕੁਲ ਵਧੀਆ, ਬਹੁਤ ਅੱਛਾ ਨਾਮ ਵੀ ਤੁਸੀਂ ਬੜਾ ਸੋਹਣਾ ਚੁਣ ਕੇ ਰੱਖਿਆ। ਅੱਛਾ, ਤੇ ਇਹ ਇਹ ਜਿਹੜੇ ਪ੍ਰੋਫੈਸ਼ਨ ਦੇ ਵਿੱਚ ਕੋਈ ਦੌਰ ਐਸਾ ਵੀ ਆਇਆ ਹੋਊਗਾ ਜਦੋਂ ਬੜੇ ਕੰਪੀਟੀਸ਼ਨ ਹੋ ਗਿਆ। ਦੇਖੋ, ਬੜੇ ਨਾਮਵਰ ਲੋਕ ਆਏ ਆ ਕਮੇਡੀ 'ਚ, ਪੰਜਾਬੀ ਕਮੇਡੀ ਕਾਫੀ ਮਤਲਬ ਜਿਹੜੀ ਆ ਮਸ਼ਹੂਰ ਹੋਈ ਹੈ, ਜਿਸ 'ਚ ਆਪਣੇ ਭਗਵੰਤ ਮਾਨ ਤੋਂ ਲੈ ਕੇ ਜੇ ਆਪਾਂ ਗਿਣਤੀ ਕਰੀਏ ਤੇ ਬਹੁਤ ਸਾਰੇ ਕਮੇਡੀਅਨ ਦਾ ਜ਼ਿਕਰ ਕੀਤਾ ਜਾ ਸਕਦਾ। ਤੇ ਇਹ ਕੰਪੀਟੀਸ਼ਨ ਦਾ ਯੁੱਗ ਹੁੰਦਾ ਕਿਸ ਵੇਲੇ ਜਦੋਂ ਇਦਾਂ ਹੋਵੇ, ਇੱਕ ਪਾਸੇ ਤੇ ਇੰਡਸਟਰੀ ਗਰੋ ਕਰ ਰਹੀ ਹੁੰਦੀ ਜਦੋਂ ਬਹੁਤ ਸਾਰੇ ਆਰਟਿਸਟ ਹੋਣ, ਤੇ ਇੱਕ ਪਾਸੇ ਫਿਰ ਆਪਸੀ ਕੰਪੀਟੀਸ਼ਨ ਵੀ ਹੁੰਦਾ। ਤੇ ਤੁਹਾਨੂੰ ਕਿੱਦਾਂ ਲੱਗਿਆ ਇਸ ਕੰਪੀਟੀਸ਼ਨ 'ਚ, ਕਿਸ ਤਰ੍ਹਾਂ ਰਹੇ ਤੁਸੀਂ ਮਤਲਬ?
ਕੰਪੀਟੀਸ਼ਨ ਅਸੀਂ ਕਿਸੇ ਨਾਲ ਕਦੀ ਕੰਪੀਟੀਸ਼ਨ ਕੀਤਾ ਹੀ ਨਹੀਂਗਾ, ਕਦੀ ਨਹੀਂ ਸੋਚਿਆ ਕਿ ਇਹਦੇ ਤੋਂ ਅੱਗੇ ਲੰਘਣਾ।
ਅੱਛਾ ਜੀ।
ਜਿੰਨੇ ਵੀ ਸਾਡੇ ਨਾਲ ਆਰਟਿਸਟ ਆ, ਬਹੁਤ ਆਰਟਿਸਟਾਂ ਨੇ ਸਾਡੇ ਨਾਲ ਕੰਮ ਕੀਤਾ, ਜਿਹੜਾ ਸਾਡੀਆਂ ਫਿਲਮਾਂ ਵੀ ਜਿਹਦੇ 'ਚ ਆਪਾਂ ਉਹਨਾਂ ਨੂੰ ਕੰਮ ਕੀਤਾ ਤਾਂ ਚੰਗੇ ਲੈਵਲ ਤੇ ਨੇ। ਤੇ ਆਪਾਂ ਕਦੀ ਵੀ ਇਦਾਂ ਨਹੀਂ ਸੋਚਿਆ ਕਿ ਇਹਨੂੰ ਚਾਂਸ ਨਹੀਂ ਦੇਣਾ। ਅਸੀਂ ਉਲਟਾ ਚਾਂਸ ਦਿੰਦੇ ਰਹੇ ਆਰਟਿਸਟ ਨੂੰ ਕਿ ਕੰਪੀਟੀਸ਼ਨ ਤੇ ਭੁੱਲ ਜਾਓ ਕਿ ਕਦੀ ਕਿਸੇ ਨਾਲ, ਕਿਉਂਕਿ ਆਪਣੀ ਜਿਹੜੀ ਰੂਟੀਨ ਦਾ ਆਪਾਂ ਜਿਹੜਾ ਕੰਮ ਕਰ ਰਹੇ ਹਾਂ ਉਸੇ ਇੱਕ ਲੈਵਲ ਤੇ ਚੱਲ ਰਹੇ ਹਾਂ।
ਹੂੰ।
ਨਾ ਕਦੀ ਸੋਚਿਆ ਕਿ ਬਹੁਤ ਉੱਤੇ ਜਾਣਾ ਤੇ ਨਾ ਕਦੀ ਸੋਚਿਆ ਕਿ ਥੱਲੇ ਆਉਣਾ। ਉਹ ਪਰਮਾਤਮਾ ਵੱਲੋਂ ਠੀਕ ਹੈ, ਚੱਲਦਾ ਜਾ ਰਿਹਾ, ਚੱਲੀ ਜਾ ਰਿਹਾ, ਚੱਲੀ ਰਿਹਾ।
ਅੱਛਾ, ਹੁਣ ਜਦੋਂ ਤੁਸੀਂ ਪ੍ਰੋਡਕਸ਼ਨ 'ਚ ਵੀ ਹੋ, ਟੀਵੀ ਲਈ ਵੀ ਪ੍ਰੋਡਕਸ਼ਨ ਕਰਦੇ ਰਹੇ ਜਾਂ ਆਪਣਾ ਸਟੂਡੀਓ 'ਚ ਪ੍ਰੋਡਕਸ਼ਨ ਕਰਦੇ ਹੋ, ਤੇ ਨਵੇਂ ਕੋਈ ਮੁੰਡੇ ਬੱਚੇ ਜਿਨ੍ਹਾਂ ਨੂੰ ਜਿੱਦਾਂ ਤੁਸੀਂ ਬੜੇ ਮਾਣ ਨਾਲ ਕਹਿੰਦੇ ਹੋ ਕਿ ਰੌਣਕੀ ਰਾਵਰੀ ਸਾਡੇ ਉਸਤਾਦ ਸੀਗੇ, ਤੇ ਤੁਸੀਂ ਵੀ ਕਈਆਂ ਦੇ ਉਸਤਾਦ ਹੋਵੋਗੇ, ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦਾ ਟੈਲੈਂਟ ਅੱਗੇ ਕੋਈ ਬੱਚਿਆਂ ਦਾ ਕੋਈ ਇਸ ਤਰ੍ਹਾਂ ਦਾ ਨਜ਼ਰ ਆਉਂਦਾ ਕਿ ਕੋਈ ਆਉਂਦੇ ਆ?
ਉਹ ਬਹੁਤ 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 ਆਉਂਦੇ, ਪਰ ਆਪਾਂ ਆਪਣੇ ਨੂੰ ਉਸਤਾਦ ਨਹੀਂ ਕਹਿ ਸਕਦੇ,
ਤੇ
ਬਸ ਅਸੀਂ
ਅਸੀਂ ਤਾਂ ਗਾਈਡ ਕਰ ਸਕਦੇ ਹਾਂ ਬੱਚਿਆਂ ਨੂੰ, ਅਸੀਂ ਕਦੇ ਉਸਤਾਦ ਹੋਏ, ਕੋਈ ਗੱਲ ਨਹੀਂ।
ਹਾਂ
ਹਾਂ, ਪਰ ਸਾਡਾ ਇੱਕ ਹੈ ਕਿ ਸਾਡੇ ਕੋਲ ਕੋਈ ਆ ਜਾਂਦਾ ਨਾ, ਜਿਹੜਾ ਕੋਈ ਵੀ ਬੱਚਾ ਆਉਂਦਾ ਆ ਕੇ ਕਹਿੰਦਾ ਕਿ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਹਾਂ, ਆਪਾਂ ਇਹ ਨਹੀਂ ਕਦੀ ਕਿਹਾ ਕੱਲ੍ਹ ਆਈ, ਪਰਸੋਂ ਆਈ, ਚੌਥ ਆਈ, ਚੱਲ ਆ ਬੈਠ।
ਤੇ ਹਾਂ
ਫਿਰ ਉਸੇ ਦਿਨ ਹੀ ਉਹਨੂੰ ਸਟੂਡੀਓ 'ਚ ਲੈ ਜਾਈਦਾ, ਉਸੇ ਦਿਨ ਹੀ ਕੰਮ ਕਰਾ ਲਈਦਾ।
ਹੂੰ ਹੂੰ
ਕਹਿੰਦਾ ਮੈਂ ਤਾਂ ਟ੍ਰੇਨਿੰਗ ਲੈਣ ਆਇਆ ਸੀ। ਕਹਿੰਦੇ ਆਪਾਂ ਕਿਹਾ ਇਸ ਲਾਈਨ 'ਚ ਟ੍ਰੇਨਿੰਗ ਨਾ ਆਪਾਂ ਕਦੀ ਲਈ ਹੈ, ਨਾ ਟ੍ਰੇਨਿੰਗ ਦੀ ਜ਼ਰੂਰਤ ਹੋਈ।
ਹੂੰ
ਤੁਹਾਡੇ ਅੰਦਰ ਕਲਾਕਾਰ ਛੁਪਿਆ ਹੁੰਦਾ, ਉਹਨੂੰ ਕੱਢਣਾ।
ਹੂੰ ਅੱਛਾ, ਵੱਡੇ ਵੱਡੇ ਆਰਟਿਸਟਾਂ ਤੇ ਇਲਜ਼ਾਮ ਲੱਗਦਾ ਹੈ, ਬਹੁਤ ਸਾਰੇ ਲੋਕ ਜਿੱਦਾਂ ਤੁਸੀਂ ਕਹਿੰਦੇ ਸਕ੍ਰਿਪਟ ਲਿਖਦੇ ਆ ਤੇ ਗਾਇਬ ਹੋ ਗਈ ਸ਼ੁਰੂਆਤੀ ਦੌਰ 'ਚ, ਜਿਹੜੇ ਨਵੇਂ ਬੰਦੇ ਆਉਂਦੇ ਉਹਨਾਂ ਦੀ ਐਕਸਪਲੋਇਟੇਸ਼ਨ ਬੜੀ ਹੁੰਦੀ ਆ, ਖਾਸ ਕਰਕੇ ਗਾਇਕੀ ਦੇ ਖੇਤਰ 'ਚ ਵੀ, ਔਰ ਜਿਹੜੇ ਗਾਣੇ ਲਿਖਣ ਵਾਲੇ ਉਹ ਵੀ, ਉਹ ਕਹਿੰਦੇ ਗਾਣਾ ਲਿਖਿਆ ਕਿਸੇ ਨੇ, ਰਿਕਾਰਡ ਕਿਸੇ ਦਾ ਕਰਨ ਦਾ, ਵੱਡੇ ਵੱਡਿਆਂ ਦੇ ਵੀ ਇਲਜ਼ਾਮ ਲੱਗਦੇ ਆ।
ਹਾਂ ਹੁੰਦਾ ਹੁੰਦਾ ਜੀ।
ਹਾਂ ਹਾਂ,
ਤੇ ਤੁਹਾਨੂੰ ਵੀ ਕਦੀ ਇਦਾਂ ਲੱਗਿਆ ਕਿ ਕਿਸੇ ਨਾਲ ਬੈਠਿਆਂ ਸਰਸਰੀ ਮੇਰੇ ਨਾਲ ਗੱਲਾਂ ਕੀਤੀਆਂ ਤੇ ਜਾ ਕੇ ਮੈਂ ਆਪਣਾ ਪ੍ਰੋਗਰਾਮ ਬਣਾ ਕੇ ਬਹਿ ਗਿਆ ਵਾਂ, ਤੇ ਤੁਹਾਨੂੰ ਤੁਹਾਨੂੰ ਲੱਗਿਆ ਵੀ ਯਾਰ ਇਹ ਤੇ ਮੇਰਾ ਹੀ ਆਈਡੀਆ ਇਹ ਬੰਦਾ ਲੈ ਗਿਆ, ਇਦਾਂ ਦਾ ਕਿਤੇ ਮੌਕਾ ਮਿਲਿਆ?
ਨਹੀਂ,
ਉਹ ਤਾਂ ਸੋਚੀਦਾ ਜੇ ਇਹਦੀ ਆਪਣੇ ਕੋਲ ਲੱਗਦਾ ਹੋਵੇ ਕਿ ਸਾਡੇ ਕੋਲ ਦੁਬਾਰਾ ਆਈਡੀਆ ਕਿੱਥੋਂ ਆਏਗਾ, ਕਦੀ ਸੋਚਿਆ ਹੀ ਨਹੀਂਗਾ।
ਹੂੰ
ਸਾਡੇ ਕੋਲ ਕੋਈ ਪੁੱਛਦਾ ਆ ਕੇ ਯਾਰ ਸਕ੍ਰਿਪਟ ਦਿਓ ਕੋਈ, ਆਪਾਂ ਫੋਨ ਤੇ ਕਈ ਵਾਰੀ ਫੋਨ ਆਉਂਦਾ ਹੁੰਦਾ, ਸ਼ੂਟਿੰਗ ਚੱਲਦੀ ਪਈ ਹੈ, ਕੋਈ ਕਮੇਡੀਅਨ ਨਾਲ ਨਹੀਂ ਨਾ, ਵੱਡੇ ਵੱਡੇ ਕਮੇਡੀਅਨ,
ਵੱਡੇ ਵੱਡੇ ਕਮੇਡੀ
ਹੂੰ ਹੂੰ
ਉਹਨਾਂ ਦਾ ਫੋਨ ਆਉਂਦਾ ਜੀ ਯਾਰ ਕੋਈ ਆਈਡੀਆ ਦੱਸੋ, ਮੈਂ ਸ਼ੂਟ ਕਰਦਾ ਪਿਆ ਕੋਈ ਐਸਾ।
ਅੱਛਾ।
ਅਸੀਂ ਦੱਸ ਦਈਦਾ, ਫਿਰ ਕੀ ਹੋ ਗਿਆ, ਇੱਥੇ ਕੋਈ ਫੈਕਟਰੀ ਹੈ।
ਹੂੰ ਨਹੀਂ, ਪਰ ਇਹ ਆਉਂਦਾ ਕਿੱਦਾਂ ਦਿਮਾਗ 'ਚ ਆਈਡੀਆ, ਉਹ ਆਉਂਦਾ ਕਿੱਦਾਂ, ਉਹ ਕੀ ਕੀ
ਉਹ ਉਹ ਸਾਨੂੰ
ਇਹ ਸਾਨੂੰ ਹੀ ਨਹੀਂ ਪਤਾ ਲੱਗਦਾ।
ਕੋਈ ਕੋਈ
ਪਰਮਾਤਮਾ
ਸਾਨੂੰ ਕੋਈ ਟੌਪਿਕ ਦੱਸਦੇ, ਇਸ ਟੌਪਿਕ ਤੇ ਗੱਲਬਾਤ ਚੱਲ ਰਹੀ ਹੈ ਤੇ ਤੁਸੀਂ ਮਤਲਬ ਆਈਡੀਆ ਦਿਓ ਕੋਈ, ਉਸੇ ਵੇਲੇ ਹੀ ਬਣ ਜਾਂਦਾ, ਮਿੰਟ ਵੀ ਨਹੀਂ ਲੱਗਦਾ, ਇੱਕ ਮਤਲਬ ਅੱਧਾ ਮਿੰਟ ਵੀ ਨਹੀਂ ਲੱਗਦਾ ਕਿ ਆਈਡੀਆ ਬਣਾਉਣ ਦਾ।
ਹੂੰ। ਨਹੀਂ, ਆਮ ਤੌਰ ਤੇ ਤਾਂ ਕਹਿੰਦੇ ਆ ਨਾ ਜੀ, ਇੱਕ ਵਿਦਿਆ ਵਾ ਜਿਹੜਾ ਤੀਜਾ ਨੇਤਰ ਆ ਮਨੁੱਖ ਦਾ, ਤੇ ਇੱਕ ਜਿਹੜੇ ਸਾਡੇ ਮਹਾਂਪੁਰਖ ਆ ਜਿਹੜੇ ਧਾਰਮਿਕ ਸਾਨੂੰ ਵਿਚਾਰਦੇ ਨੇ, ਉਹ ਕਹਿੰਦੇ ਜੀ ਦਸਮ ਦਵਾਰ ਖੁੱਲ ਗਿਆ।
ਹਾਂ,
ਆਪਣਾ ਜਿਹੜਾ ਦਵਾਰ ਹੈ ਜਿਹੜਾ ਖੁੱਲਦਾ, ਦਵਾਰ ਕਿਹੜਾ ਖੁੱਲਦਾ ਜਿੱਥੇ ਇਹ ਚੀਜ਼ਾਂ ਹੁੰਦੀਆਂ।
ਹਮੇਸ਼ਾ ਖੁੱਲੇ ਖੁੱਲੇ ਹੁੰਦਾ ਦਵਾਰ, ਪਤਾ ਨਹੀਂ ਕਿੱਦਾਂ, ਬਸ ਪਰਮਾਤਮਾ ਦੀ ਕਿਰਪਾ ਕਹਿ ਲਓ ਕਿ ਸਾਨੂੰ ਇੱਥੋਂ ਤੱਕ ਕਿ ਜਿਹੜੇ ਇਸ ਵੇਲੇ ਟੌਪ ਦੇ ਉੱਤੇ ਬੈਠੇ ਨਾ ਜਿਹੜੇ
ਪਤਾ ਨਹੀਂ ਕਿੱਥੋਂ ਉੱਪਰੋਂ ਪਰਮਾਤਮਾ।
ਹੂੰ
ਦਸ ਕਲਾਕਾਰ, ਉਹ ਦਸਾਂ ਕਲਾਕਾਰ ਆਪਾਂ ਨਾਂ ਨਹੀਂ ਲੈਣਾ ਕਿ ਜਦੋਂ ਕੰਪੀਟੀਸ਼ਨ ਚੱਲਦਾ ਹੁੰਦਾ ਸੀ ਬੰਬੇ ਦੇ ਵਿੱਚ, ਦਸਾਂ ਦੇ ਵਿੱਚੋਂ ਤਿੰਨਾਂ ਦਾ ਸਾਨੂੰ ਫੋਨ ਆ ਜਾਂਦਾ ਸੀ, ਉਹ ਭਾਜੀ ਇਹ ਟੌਪਿਕ ਤੇ ਗੱਲਬਾਤ ਚੱਲਦੀ, ਦੱਸੋ ਫਟਾਫਟ ਫਟਾਫਟ ਫਟਾਫਟ।
ਹੂੰ ਹੂੰ
ਆਪਾਂ ਉਸ ਵੇਲੇ ਦੱਸ ਦਿੰਦੇ ਹਾਂ, ਨਾਲ ਹੀ ਉੱਥੇ ਰਿਕਾਰਡ ਕਰ।
ਹੂੰ। ਅੱਛਾ, ਹੁਣ ਅੱਗੇ ਅੱਗੇ ਤੁਰਨ ਤੋਂ ਪਹਿਲਾਂ ਇੱਕ ਨਿੱਕੀ ਮੋਟੀ ਕੋਈ ਸਕਿੱਟ ਐਸੀ ਜਿਹੜੀ ਐਸੇ ਵੇਲੇ ਤੁਹਾਡੇ ਦਿਮਾਗ 'ਚ ਆਈ ਹੋਏ, ਆਪਾਂ ਸਵੇਰ ਦੇ ਇਕੱਠੇ ਤੁਰੇ ਫਿਰਦੇ, ਕੋਈ ਇਹੋ ਜਿਹੀ ਗੱਲ ਜਿਹੜੀ ਤੁਹਾਨੂੰ ਲੱਗਿਆ ਹੋਵੇ ਯਾਰ ਇੱਥੇ ਗੱਲ ਬਣ ਸਕਦੀ ਸੀ।
ਅੱਛਾ, ਹਾਂ,
ਗੱਡੀ ਉਹ ਨਾ, ਹੁਣ ਤੁਸੀਂ ਕਾਰ ਚਲਾ ਰਹੇ ਸੀਗੇ ਤੇ ਹੁਣ ਇੱਥੇ ਸੱਜੇ ਪਾਸੇ ਚਲਾਉਂਦੇ ਕਾਰ ਤੇ ਸਾਡੇ ਉੱਥੇ ਖੱਬੇ ਪਾਸੇ ਚਲਾਉਂਦੇ ਕਾਰ ਕਾਰ ਤੇ ਮੈਂ ਉੱਥੇ ਆ, ਮੈਂ ਗੱਡੀ ਚਲਾਈ ਆ, ਬੇਟੇ ਨੂੰ ਕਿਹਾ, ਮੈਂ ਗੱਡੀ ਦੇ ਯਾਰ ਚਲਾਉਣ ਦੇ।
ਹੂੰ ਹਾਂਜੀ।
ਕਹਿੰਦਾ ਇੱਥੇ ਤਾਂ ਤੁਸੀਂ ਭੁਲੇਖਾ ਪਿਆ ਖੱਬੇ ਪਾਸੇ ਸੱਜੇ ਪਾਸੇ। ਉਹ ਮੈਂ ਕਿਹਾ ਸਾਨੂੰ ਡਰ ਹੀ ਕੋਈ ਨਹੀਂ, ਆਪਾਂ ਚਲਾਉਂਦੇ ਹੀ ਵਿਚਕਾਰ ਆ ਪੰਜਾਬੀ।
ਹੂੰ। ਅੱਛਾ, ਨਾ ਖੱਬੇ ਨਾ ਸੱਜੇ ਹੀ ਜਾਣਾ ਵਿਚਕਾਰ ਹੈ, ਵੇਖੀ ਜੂ ਜੋ।
ਸਾਡੇ ਸਾਨੂੰ ਤਾਂ ਔਖੀ ਨਹੀਂ ਲੱਗੀ, ਸਾਡੇ ਕੋਲ ਜਿੱਥੇ ਮਰਜ਼ੀ ਚਲੋ, ਸਾਡੀ ਪੰਜਾਬੀ ਦੀ ਆਦਤ।
ਜਿਹੜੀ ਮਰਜ਼ੀ ਕੰਟਰੀ ਚਲਵਾ ਲਓ, ਸਾਨੂੰ ਕੋਈ ਫਰਕ ਨਹੀਂ ਪੈਣਾ। ਹਾਂ
ਅੱਛਾ, ਇੱਕ ਬ੍ਰੇਕ ਲੈਂਦੇ ਆ ਜੀ। ਇੱਕ ਇੱਕ ਛੋਟਾ ਜਿਹਾ ਆਪਾਂ ਤੁਹਾਡਾ ਪਾਰਟ ਦੂਜਾ ਜਿਹੜਾ ਉਹ ਕਰਦੇ ਆ ਕਿ ਮੌਜੂਦਾ ਜਿਹੜਾ ਮਨੋਰੰਜਨ ਦੀ ਇੰਡਸਟਰੀ ਆ, ਪੰਜਾਬੀ ਫਿਲਮ ਇੰਡਸਟਰੀ ਗਰੋ ਕਰ ਰਹੀ ਆ, ਉਹਦੇ ਬਾਰੇ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਆ।
ਹਾਂ
ਇੱਕ ਛੋਟਾ ਜਿਹਾ ਇੱਥੇ ਆਪਾਂ ਬ੍ਰੇਕ ਲੈਂਦੇ ਹਾਂ।
ਕਰਦੇ ਕਰਦੇ।